ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਭਾਈ ਸਾਹਿਬ, ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਚੋ?
ਹਾਂਜੀ, ਕਿਰਪਾ ਜੀ ਦਾਦਾ ਜੀ, ਤੁਸੀਂ ਸੁਣਾਓ ਗੁਰੂ ਪਿਆਰਿਓ।
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ। ਤੇ ਭਾਈ ਸਾਹਿਬ, ਮੈਂ ਤੁਹਾਡੇ ਕੋਲੋਂ ਜਾਣਕਾਰੀ ਲੈਣੀ ਚਾਹੁੰਦਾ ਕਿ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਬਾਬਾ ਸੁਖਦੇਵ ਸਿੰਘ ਭੁੱਚੋ ਵਾਲਾ ਜਿਹੜਾ ਡੇਰਾ ਹੈਗਾ, ਉਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦਾ।
ਹਾਂਜੀ।
ਮੈਂ ਉਸ ਗੱਲ ਵੱਲ ਵੀ ਜਾਊਂਗਾ ਜਿਸ ਤਰੀਕੇ ਦੇ ਨਾਲ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਤੋਂ ਪਹਿਲਾਂ ਹਾਲ ਦੀ ਘੜੀ ਜੋ ਹਾਲ ਹੀ ਦੇ ਵਿੱਚ ਸਾਰਾ ਕੁਝ ਸਾਹਮਣੇ ਆ ਚੁੱਕਿਆ, ਜਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਤੇ ਇਸ ਬਾਬੇ ਦਾ ਵਿਰੋਧ ਵੀ ਹੋ ਰਿਹਾ ਹੈ ਤੇ ਬਹੁਤ ਸਾਰੇ ਲੋਕ ਪੱਖ ਦੇ ਵਿੱਚ ਬੋਲਦੇ ਹੋਏ ਵੀ ਨਜ਼ਰ ਆ ਰਹੇ, ਕਿਸ ਤਰੀਕੇ ਨਾਲ ਦੇਖ ਰਹੇ ਹੋ?
ਇਹ ਤਾਂ ਜੀ ਜਿਵੇਂ ਕਹਿ ਲਈਏ ਸਿੱਖ ਕੌਮ ਦਾ ਇੱਕ ਵੱਡਾ ਦੋਖੀ ਬੰਦਾ ਹੈ ਜੋ ਪੰਥ ਦਾ ਬੇੜਾ ਗਰਕ ਕਰਨ ਵਾਸਤੇ ਇਹ ਵਿੱਚ ਇੱਕ ਸਹਾਇਤ ਕੀਤੀ। ਕੋਈ ਸਿੱਖੀ ਦੀ ਇਹਨਾਂ ਕੋਲ ਇੱਕ ਰੱਤੀ ਭਰ ਵੀ ਮੱਤ ਨਹੀਂ, ਇੱਕ ਰੱਤੀ ਭਰ ਵੀ ਇਹਨਾਂ ਦੇ ਕੋਲ ਸਿੱਖੀ ਦਾ ਕਣਕਾ ਮਾਤਰ ਵੀ ਕੋਈ ਮੱਤ ਨਹੀਂ।
ਜੀ।
ਸਿੱਖ ਧਰਮ ਜਿਹੜਾ ਉਹ ਇੱਕ ਨਿਵੇਕਲਾ ਧਰਮ ਹੈ।
ਜੀ।
ਸਿੱਖ ਧਰਮ ਇੱਕ ਨੀਵਾਂ ਚੱਲਣ ਵਾਲਾ ਧਰਮ ਹੈ। ਸਿੱਖ ਇੱਕ ਬਹਾਦਰ ਚੜ੍ਹਦੀ ਕਲਾ ਵਾਲਾ ਇਹ ਧਰਮ ਹੈ।
ਜੀ।
ਹੁਣ ਇਹਨੂੰ ਤੁਸੀਂ ਬਾਬਾ ਕਿਹਾ, ਮੈਂ ਬਾਬਾ ਨਹੀਂ ਕਹਾਂਗਾ, ਮੈਂ ਇਹਨੂੰ ਮਹਾ ਬੇਸ਼ਰਮ ਕਹਾਂਗਾ, ਜਿਹੜਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਦੇ ਬੈਠਾ ਟੂਨਾ ਦੇ ਗਾਣੇ ਗਾ ਦਿੰਦਾ ਤੇ ਟੂਨਾ ਦੇ ਗਾਣੇ ਗਾ ਕੇ ਤੇ ਬੀਬੀਆਂ, ਉਹ ਬੀਬੀਆਂ ਵੀ ਨਹੀਂ ਕਹਾਂਗਾ, ਆਪਾਂ ਕਹਿ ਦਿੰਦੇ ਆ ਵੀ ਇਹ ਜਿਹੜਾ ਫਲਾਣਾ ਸਾਡੀ ਧੀ ਭੈਣ ਨੂੰ ਮਾੜਾ ਬੋਲ ਗਿਆ, ਇਹਦਾ ਸਿਰ ਵੱਢ ਦੇਣਾ।
ਜੀ। ਜੀ।
ਪਿੰਡਾਂ 'ਚ ਲੜਾਈਆਂ ਹੋ ਜਾਂਦੀਆਂ।
ਜੀ।
ਇਹ ਉੱਥੇ ਕੀ ਬਕਵਾਸ ਬੋਲ ਰਿਹਾ, ਇਹ ਬਾਬਾ ਕਿੱਧਰ ਦਾ ਹੋਇਆ?
ਜੀ।
ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਇਹ ਸੀ ਨਾਂ ਉਹਨਾਂ ਦਾ ਨਾਂ ਛੋਟੇ ਬਾਬੇ।
ਜੀ। ਜੀ।
ਉਹਨਾਂ ਬਾਬਿਆਂ ਦਾ ਨਾਂ ਇਹ ਬੇਸ਼ਰਮਾਂ ਨੂੰ ਨਾਂ ਦੇ ਦਿੱਤਾ ਬਾਬੇ। ਇਹ ਬਾਬੇ ਨਹੀਂ, ਇਹ ਬੇਸ਼ਰਮ ਨੇ, ਇਹ ਮਹਾਂ ਬੇਸ਼ਰਮ ਲੋਕ ਨੇ। ਤੇ ਜਿਹੜੇ ਲੋਕ ਜਥੇਬੰਦੀਆਂ ਨੇ ਬੜੀਆਂ ਬੜੀਆਂ ਫਿਰਦੀਆਂ ਪੰਜਾਬ ਦੇ ਵਿੱਚ, ਇਹ ਕੋਈ ਵੀ ਨਹੀਂ ਹੁਣ ਉੱਠਦੀ, ਉਧਰ ਨਹੀਂ ਦਿਸਦਾ।
ਜੀ। ਜੀ। ਜੀ।
ਇੱਕ ਤਾਂ ਮਜਬੀ ਸਿੰਘ ਦਾ ਪ੍ਰਸ਼ਾਦਾ ਵੱਖਰਾ, ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਕੁਰਸੀ ਲਾ ਕੇ ਉੱਤੇ ਬੈਠਦਾ।
ਅੱਛਾ। ਨਹੀਂ ਨਹੀਂ, ਭੁੱਚੋ ਵਾਲੇ ਡੇਰੇ ਦੇ ਵਿੱਚ ਜਿਹੜੇ ਸਾਡੇ ਮਜਬੀ ਸਿੱਖ ਭਰਾ ਨੇ, ਉਹਨਾਂ ਨੂੰ ਪ੍ਰਸ਼ਾਦਾ ਬਾਕੀ ਸੰਗਤ ਦੇ ਨਾਲ ਨਹੀਂ ਛਕਣ ਦਿੱਤਾ ਜਾਂਦਾ ਜੀ?
ਨਾ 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 ਜੀ, ਪ੍ਰਸ਼ਾਦਾ ਨਹੀਂ ਛਕਣ ਦਿੱਤਾ ਜਾਂਦਾ। ਇੱਕ ਉੱਤੇ ਕਬਰ ਬਣਾਈ, ਉਹ ਟਿੱਲਾ ਬਣਿਆ ਹੋਇਆ, ਟਿੱਲੇ ਦੇ ਉੱਤੇ ਕਬਰਾਂ ਬਣੀਆਂ ਨੇ। ਸਾਰੇ ਪੰਜਾਬ ਚੋਂ ਕਬਰਾਂ ਦੇ ਉੱਤੋਂ ਸਰੂਪ ਮਹਾਰਾਜ ਜੀ ਦੇ ਲੈ ਆਂਦੇ।
ਅੱਛਾ।
ਇਸ ਬੰਦੇ ਨੇ ਕਬਰ ਬਣਾਈ ਤੇ ਉਧਰ ਨੂੰ ਅਕਾਲ ਤਖਤ ਸਾਹਿਬ ਹੁਕਮਨਾਮਾ ਕਰਨ, ਹੁਕਮਨਾਮਾ ਲਾਗੂ ਜਾਰੀ ਕਰਨ ਵਾਲੇ ਆਪ ਹਾਜ਼ਰੀਆਂ ਭਰਦੇ ਨੇ। ਇਹਨਾਂ ਨੂੰ ਸ਼ਰਮ, ਬੇਸ਼ਰਮਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਇਹ ਕੀ ਕਰ ਰਿਹਾ?
ਬਾਬਾ ਜੀ, ਮੈਂ ਵੀਡੀਓ ਵੇਖੀ, ਉੱਥੇ ਤਾਂ ਸ਼੍ਰੋਮਣੀ ਕਮੇਟੀ ਦੇ ਗੁਰਚਰਨ ਸਿੰਘ ਗਰੇਵਾਲ ਜਾ ਕੇ ਸਿਫਤ ਸਲਾਹ ਕਰਦੇ ਹੋਏ ਨਜ਼ਰ ਆਏ ਨੇ। ਉਹ ਕਹਿੰਦੇ ਨੇ ਕਿ ਇੱਥੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ, ਬੱਚਿਆਂ ਨੂੰ ਵਿੱਦਿਆ ਦੀ ਦਾਤ ਦਿੱਤੀ ਜਾ ਰਹੀ ਹੈ।
ਹਾਂ, ਵਿੱਦਿਆ ਦੀ ਦਾਤ ਤੁਹਾਨੂੰ ਪਤਾ ਹੀ ਹੈ, ਪਿੱਛੇ ਸਾਰਾ ਕੁਝ ਚੱਲਿਆ ਹੀ, ਕਿੰਨੀ ਕੁ ਵਿੱਦਿਆ ਦੀ ਦਾਤ ਦੇ
ਹੂੰ।
ਤੇ ਵਾਲਾ ਵੱਡਾ ਹੱਲਾ, ਫਿਰ ਉਹ ਗੱਡੀ ਦੇ ਐਕਸੀਡੈਂਟ ਨਾਲ ਬੰਦਾ ਮਾਰਤਾ, ਕਿਸ ਤਰ੍ਹਾਂ ਭੱਜ ਕੇ ਜਾਨ ਬਚਾਈ, ਇਹ ਸਾਰਾ ਕੁਝ ਇਹਨਾਂ ਦੇ ਕੋੜਮਿਆਂ ਦੇ ਵਿੱਚੋਂ ਹੈ। ਇਹ ਸਾਰਾ ਕੁਝ ਤਾਂ ਆਪਾਂ ਨੂੰ ਪਤਾ ਹੀ ਹੈ, ਇਹਨਾਂ ਨੇ ਆਹ ਸਿੱਖਿਆ ਦਿੱਤੀ ਹੈ ਬੱਚਿਆਂ ਨੂੰ।
ਅੱਛਾ, ਤੇ ਐਸਜੀਪੀਸੀ ਨੂੰ ਨਜ਼ਰ ਕਿਉਂ ਨਹੀਂ ਆਉਂਦਾ?
ਹਾਂਜੀ,
ਸਾਡੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਨਜ਼ਰ ਕਿਉਂ ਨਹੀਂ ਆਉਂਦਾ ਬਾਬਾ ਜੀ? ਜਦੋਂ ਹੁਣ ਮੈਨੂੰ ਲੱਗਦਾ ਤੁਸੀਂ ਤਾਂ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਰਦੇ ਆਏ ਹੋ, ਪਰ ਹੁਣ ਤਾਂ ਵੱਡੇ ਪੱਧਰ ਦੇ ਉੱਤੇ ਹੋਰ ਵੀ ਲੋਕ ਗੱਲ ਕਰ ਰਹੇ ਨੇ, ਪਰ ਐਸਜੀਪੀਸੀ ਜਾਂ ਸਾਡੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਅੱਜ ਤੱਕ ਨਜ਼ਰ ਕਿਉਂ ਨਹੀਂ ਆਉਂਦਾ?
ਇਹ ਨਜ਼ਰ ਨਾ ਤਾਂ ਅਕਾਲ ਤਖਤ ਸਾਹਿਬ ਤੇ ਬੈਠੇ ਗੁਲਾਮ ਦੀ ਜੰਜੀਰ ਦੇ ਵਿੱਚ ਜਥੇਦਾਰ ਤੇ ਦਮਦਮੀ ਟਕਸਾਲ ਤੇ ਬੈਠਾ ਹੋਇਆ ਹਰਨਾਮ ਸਿੰਘ। ਮੈਂ ਹੁਣ ਗੱਲ ਕਿਉਂ ਕਰਨ ਲੱਗਾ, ਇਸ ਤੋਂ ਪਹਿਲਾਂ 12 ਤੋਂ 15 ਸਾਲ ਦੇ ਪਿੱਛੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਇਸ ਬੰਦੇ ਨੇ ਕਿਹਾ ਸੀ, ਵੀਡੀਓ ਵੀ ਨੈੱਟ ਤੇ ਚੱਕ ਲਿਆ ਜੇ ਨਾ ਤਾਂ ਮੈਂ ਲੱਭ ਕੇ ਤੁਹਾਨੂੰ ਸੈਂਡ ਕਰ ਦਿਆਂਗਾ।
ਜੀ ਜੀ। ਅੱਛਾ।
ਤੇ ਉਸ ਟਾਈਮ ਤੇ ਇਸ ਬੰਦੇ ਨੇ ਕਿਹਾ ਸੀ ਪੰਗਾ ਲਿਆ ਨਿਰੰਕਧਾਰੀਆਂ ਨਾਲ ਤੇ ਕੀ ਖੱਟਿਆ ਇਸ ਬੰਦੇ ਨੇ।
ਅੱਛਾ। ਅੱਛਾ।
ਕਹਿੰਦਾ ਫਿਰ ਇੰਦਰਾ ਗਾਂਧੀ ਮਾਰ ਕੇ ਤੇ ਸਾਰਾ ਕੁਝ ਅਕਾਲ ਤਖਤ ਸਟਵਾਇਆ, ਕੀ ਪੱਲੇ ਪਿਆ।
ਅੱਛਾ।
ਸਿੱਖ ਧਰਮ ਐਸਾ ਧਰਮ ਨਹੀਂਗਾ, ਇਹ ਤਾਂ ਇੱਕ ਵੱਖਵਾਦੀ ਨੇ, ਸਿੱਖ ਕੌਮ ਦੇ ਦੋਖੀ ਬੰਦੇ ਨੇ ਜਿਨ੍ਹਾਂ ਨੇ ਇਹ ਕੰਮ ਕੀਤੇ।
ਹੂੰ। ਅੱਛਾ।
ਸਰਸੇ ਵਾਲੇ ਨਾਲ ਪੰਗਾ ਲੈ ਕੇ ਕੀ ਖੱਟਿਆ, ਮਾਵਾਂ ਦੇ ਪੁੱਤਰ ਮਾਰੇ।
ਅੱਛਾ।
ਇਸ ਬੰਦੇ ਦੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਉਹ ਵੀਡੀਓ ਵਾਇਰਲ ਹੋਈ। ਫਿਰ ਉਸ ਤੋਂ ਬਾਅਦ ਮੈਂ ਆਵਾਜ਼ ਚੱਕੀ ਸੀ। ਜਦੋਂ ਆਵਾਜ਼ ਮੈਂ ਚੱਕੀ, ਮੈਨੂੰ ਮਹਾਰਾਜ ਦੀ ਕਿਰਪਾ ਨਾਲ ਬਥੇਰਾ ਲੋਕਾਂ ਨੇ ਸਹਿਯੋਗ ਦਿੱਤਾ ਤੇ ਫਿਰ ਪਿੰਡਾਂ ਦੇ ਵਿੱਚੋਂ ਇੱਕ ਲਿਸਟ
ਹੂੰ। ਹੂੰ।
ਇਹ ਪ੍ਰੋਗਰਾਮ ਸੀ ਉਹ ਬੰਦ ਕਰ ਦਿੱਤੇ ਗਏ। ਤੇ ਮੈਂ ਇੱਕ ਪੱਤਰਤਾ ਲਿਖ ਕੇ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਅਕਾਲ ਤਖਤ ਦਾ ਜਥੇਦਾਰ ਉਦੋਂ ਸੀ, ਉਹਨੂੰ ਦਿੱਤਾ ਵੀ ਇਸ ਨੂੰ ਬੰਦੇ ਨੂੰ ਪੰਥ ਦੇ ਵਿੱਚੋਂ ਛੁੱਕੋ, ਇਹ ਪੰਥ ਦਾ ਗੁਨਾਹਗਾਰ ਏ।
ਓ ਜੀ। ਹਾਂ।
ਤੇ ਨਾਲ ਹੀ ਇੱਕ ਹਰਨਾਮ ਸਿੰਘ ਧੁੰਮੇ ਨੂੰ ਮੈਂ ਮੈਸੇਜ ਲਾਇਆ ਵੀ ਇਹਨੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਉੱਤੇ ਟਿੱਪਣੀ ਕੀਤੀ ਏ ਤੇ ਦਮਦਮੀ ਟਕਸਾਲ ਇਹਦੇ ਤੇ ਐਕਸ਼ਨ ਲਵੇ।
ਹੂੰ। ਓਕੇ।
ਨਾ ਤਾਂ ਦਮਦਮੀ ਟਕਸਾਲ ਨੇ ਐਕਸ਼ਨ ਲਿਆ ਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਤੇ ਕੋਈ ਐਡਾ ਵੱਡਾ ਐਕਸ਼ਨ ਲਿਆ ਗਿਆ।
ਹਾਂ। ਓਕੇ।
ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਅੱਜ ਵੀ ਜਿਉਂਦੇ ਨੇ, ਸਤਿਕਾਰਯੋਗ ਨੇ, ਆਪਾਂ ਝੂਠ ਨਹੀਂ ਮਾਰਦੇ।
ਜੀ।
ਜਿਹੜੀ ਮੇਰੀ ਆਡੀਓ ਤੁਸੀਂ ਚਲਾਓਗੇ ਬੇਸ਼ੱਕ ਉਹਨਾਂ ਨੂੰ ਸੈਂਡ ਕਰ ਦਿਆ ਜੇ, ਤੇ ਜਾਂ ਕਿਤੇ ਹਨੇਰੇ ਸਵੇਰੇ ਜਾ ਕੇ ਉਹਨਾਂ ਕੋਲ ਪੁੱਛ ਲਿਆ ਜੀ ਵੀ ਗੁਰਚਰਨ ਸਿੰਘ ਨੇ ਜਿਹੜੀ ਗੱਲ ਕਹੀ ਹੈ ਸੱਚੀ ਹੈ।
ਹਾਂ। ਹਾਂ।
ਜਦੋਂ ਗੁਰਚਰਨ ਇਹਨੂੰ ਮੈਂ ਫੋਨ ਕੀਤਾ ਗਿਆਨੀ ਗੁਰਬਚਨ ਸਿੰਘ ਨੂੰ, ਤੇ ਗਿਆਨੀ ਗੁਰਬਚਨ ਸਿੰਘ ਨੇ ਮੈਨੂੰ ਫੋਨ ਤੇ ਸੱਚ ਕਿਹਾ, ਕਹਿਣ ਲੱਗਾ ਗੁਰਚਰਨ ਸਿੰਘ ਇਹ ਕਰਲਾਉਂਦਾ ਫਿਰਦਾ ਤੇ ਐ ਕਰੀਏ ਵੀ ਇਹਨੂੰ ਆਪਾਂ ਮਾਫ ਮੂਫ ਕਰ ਦਈਏ। ਮੈਂ ਸਿੰਘ ਸਾਹਿਬ ਜੀ ਮਾਫੀ ਦੇਣ ਦੇ ਯੋਗ ਨਹੀਂ ਗਾ, ਇਹ ਤਾਂ ਅਕਾਲ ਤਖਤ ਸਾਹਿਬ ਜਥੇਦਾਰ ਨੇ ਤੁਸੀਂ ਕਰਨਾ। ਉੱਥੇ ਫਿਰ ਸਿੰਘ ਸਾਹਿਬ ਨੇ ਕਿਹਾ ਸੀ, ਕਹਿੰਦਾ ਵੀ ਜਿਹੜਾ ਉਹ ਕੋੜਮਾ ਹੈ ਨਾ, ਬਾਦਲ ਕੋੜਮਾ, ਕਹਿੰਦਾ ਇਹਦੀ ਸਪੋਰਟ ਕਰ ਰਿਹਾ।
ਹੂੰ।
ਤੁਸੀਂ ਕਹਿੰਦੇ ਫਲਾਣਾ ਸੁਖਬੀਰ ਜਾ ਕੇ ਚੌਂਕੀਆਂ ਭਰਦਾ, ਹਰਸਿਮਰਤ ਕੌਰ ਭਰਦੀ ਜਿਹੜੀ ਇੱਧਰ ਅੱਜ ਤਰਨ ਤਾਰਨ ਇਲਾਕੇ ਵਿੱਚ ਕਹਿ ਰਹੀ ਹੈ ਵੀ ਇੱਥੇ ਸ਼ੇਰ ਨੇ, ਜੁਝਾਰੂ ਨੇ ਜੀ, ਸਾਨੂੰ ਵੋਟਾਂ ਪਾਓ ਜੀ, ਇੱਥੇ ਤਾਂ ਮਝੈਲ ਨੇ।
ਓਕੇ।
ਤੇ ਤੂੰ ਕੌਣ ਹੈ?
ਜੀ।
ਤੂੰ ਜਾ ਕੇ ਉਹਦੇ ਕੋਲ ਚੌਂਕੀ ਭਰੀ, ਸਰਸੇ ਵਾਲੇ ਕੋਲ ਚੌਂਕੀ ਭਰੀ।
ਹਾਂ।
ਉੱਥੇ ਖਾਲਸਾ ਜੀ ਜਦ ਇਹ ਮੁੱਦਾ ਚੱਕਿਆ ਮੈਂ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕੋਈ ਐਡਾ ਵੱਡਾ ਠੋਸ ਕਦਮ ਨਾ ਲਿਆ, ਇਹਨੂੰ ਛੱਡ ਦਿੱਤਾ।
ਜੀ, ਓਕੇ
ਫਿਰ ਮੈਂ ਜਲਾਲਾਬਾਦ ਦੇ ਵਿੱਚ ਇਕੱਠ ਕੀਤਾ ਜਿੱਥੇ ਸਰਜੀਤ ਸਿੰਘ ਖੋਸਾ, ਇਹਨੂੰ ਮੈਂ ਫੋਨ ਕੀਤਾ, ਬੜਾ ਸਖਤ ਫੋਨ ਕੀਤਾ, ਇਹ ਕਿਤੇ ਤੁਹਾਨੂੰ ਮਿਲਦਾ ਤੇ ਯਾਦ ਵੀ ਆ ਜਾਏਗੀ ਤੇ ਪੁੱਛ ਲਿਆ ਜੀ ਉਹਨੂੰ।
ਜੀ,
ਮੈਂ ਸਖਤ ਫੋਨ ਕੀਤਾ ਤੇ ਇਹ ਫਿਰ ਆਏ, ਫਿਰ ਅਸੀਂ ਇਕੱਠ ਕੀਤਾ, ਫਿਰ ਲਖਵੀਰ ਸਿੰਘ ਮਾਲਮ ਹੋਰ ਅਸੀਂ ਸਿੰਘਾਂ ਨੇ ਇੱਥੇ ਮਤਲਬ ਵੀ, ਤੇ ਜਿਹੜਾ ਜਲਾਲਾਬਾਦ ਦੇ ਵਿੱਚ ਭੁੱਚੋ ਵਾਲੇ ਦਾ ਗੜ੍ਹ ਏ, ਇੱਥੇ ਬੜੇ ਵੱਡੇ ਵੱਡੇ ਮਾਇਆਧਾਰੀ ਇਹਨਾਂ ਦੀਆਂ ਪੂਜਾ ਕਰਦੇ ਨੇ ਤੇ ਇਹਨਾਂ ਨੂੰ ਖਵਾਉਂਦੇ ਨੇ ਆਪਦਾ ਧੰਨ, ਤੇ ਬੜਾ ਪੁੱਠਾ ਸਿੱਧਾ ਕੰਮ ਸਾਰਾ ਕਰ, ਬੜੇ ਤਗੜਾ ਗੜ੍ਹ ਸੀ।
ਠੀਕ ਹੈ, ਠੀਕ ਹੈ, ਓਕੇ ਜੀ,
ਇੱਥੇ ਫਿਰ ਅਸੀਂ ਪ੍ਰੋਗਰਾਮ ਰੱਖਿਆ, ਬੜਾ ਜ਼ਿਆਦਾ ਵਿਰੋਧ ਕੀਤਾ। ਵਿਰੋਧ ਕਰਨ ਤੋਂ ਬਾਅਦ ਇਹਨਾਂ ਨੇ ਮੈਨੂੰ ਖਰੀਦਣਾ ਵੀ ਚਾਹਿਆ। ਮੇਰੇ ਘਰੇ ਬੰਦੇ ਘੱਲੇ 10 ਲੱਖ ਰੁਪਈਆ ਦੇ ਕੇ, ਕਹਿੰਦੇ ਵੀ 10 ਲੱਖ ਰੁਪਈਆ ਤੈਨੂੰ ਦਿੰਦੇ ਆ ਤੇ ਤੂੰ ਸਾਡੇ ਬਾਬੇ ਨਾਲ ਸਮਝੌਤਾ ਕਰ ਲੈ, ਆਪਾਂ ਜੁੱਤੀ ਦੀ ਨੋਕ ਤੇ ਠੁਕਰਾ ਦਿੱਤਾ।
ਓਕੇ,
ਮੈਂ ਮੈਨੂੰ ਇਹ ਜ਼ਰੂਰਤ ਨਹੀਂ। ਹਾਂ, ਹੁਣ ਜਿਹੜੀ ਮੈਂ ਅੱਗੇ ਗੱਲ ਕਰਨਾ, ਜਿਹੜੀ ਰਾਜਾ ਰਾਜ ਸਿੰਘ ਨੇ ਗੱਲ ਚੱਕੀ, ਉਹਦੇ ਮਗਰ ਵੀਰੋ ਸਾਨੂੰ ਖੜਨ ਦੀ ਜ਼ਰੂਰਤ ਹੈ।
ਠੀਕ ਹੈ ਜੀ,
ਸਾਰਾ ਪੰਜਾਬ ਖੜੋ।
ਹੂੰ ਹੂੰ,
ਬਹੁਤ ਵੱਡਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਅੱਜ ਉਹਨਾਂ ਨੇ ਗੱਲ ਕੀਤੀ, ਬਾਕੀ ਸਾਰੇ ਮਰ ਗਏ, ਕੋਈ ਵੀ ਉਹ ਵੱਡਾ ਬੰਦਾ ਗੱਲ ਕਿਉਂ ਨਹੀਂ ਕਰ ਰਿਹਾ ਗਾ? ਡੇਰਿਆਂ ਤੇ ਬੈਠੇ ਬਾਬੇ ਨਹੀਂ ਗੱਲਾਂ ਕਰ ਰਹੇ, ਕਾਰ ਸੇਵਾ ਵਾਲੇ ਜਾਂ ਹੋਰ ਨਿੱਕਾ ਤੁੱਕਾ, ਸਾਰਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਘੋਰ ਬੇਅਦਬੀ ਭੁੱਚੋ ਵਾਲਾ ਸਾਧ ਕਰ ਰਿਹਾ, ਇੰਨੀ ਸਰਸੇ ਵਾਲੇ ਵੀ ਨਹੀਂ ਕੀਤੀ।
ਠੀਕ ਹੈ,
ਕਿਉਂਕਿ ਸਰਸੇ ਵਾਲੇ ਨਹੀਂ ਕੀਤੀ, ਸਰਸੇ ਵਾਲੇ ਦੇ ਡੇਰੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਗਾ।
ਹਾਂ, ਕਿਵੇਂ?
ਉਹ ਆਪਦਾ ਜੋ ਮਰਜ਼ੀ, ਇਹ ਗੁਰੂ ਦੇ ਪ੍ਰਕਾਸ਼ ਦੇ ਕੋਲ ਪ੍ਰੁੱਧ ਤੋਲਦਾ, ਝੂਠ ਬੋਲਦਾ, ਕਹਿੰਦਾ ਹਿੱਲੇ ਲੱਕ ਮਜਾਜਨ ਜਾਂਦੀ ਦਾ, ਕੀ ਇਹ ਗੁਰੂ ਦੀ ਨਜ਼ਰ ਹੀ ਨਹੀਂ?
ਠੀਕ ਹੈ, ਹੂੰ ਹੂੰ,
ਕਿੱਥੇ ਅਸੀਂ ਗੁਰੂ ਸਾਹਿਬ ਜੀ ਨੂੰ ਪੈਲਸਾਂ ਦੇ ਵਿੱਚੋਂ ਰੋਕਿਆ? ਗੁਰੂ ਮਹਾਰਾਜ ਜੀ ਦੇ ਇਸ ਤਰੀਕੇ ਨਾਲ ਮਹਾਰਾਜ ਜੀ ਨੇ ਇੱਕ ਪੰਕਤੀ ਕਹੀ ਹੈ, ਉਹ ਸਾਣ ਦਿਆ ਚੇਲਿਆ, ਉਹ ਪੁੱਟਿਆ ਵਾਲਿਆ, ਮੋਟਿਆ ਝੁੱਟਿਆ, ਮੋਟੇ ਦਿਮਾਗ ਵਾਲਿਆ ਸੁਣ।
ਜੀ,
ਮਹਾਰਾਜ ਕਹਿੰਦੇ ਇਹ ਮਹਾਰਾਜ ਕਹਿੰਦੇ ਇਹੋ ਨੇਤਰੋ ਮੇਰਿਓ। ਮਹਾਰਾਜ ਨੇਤਰਾਂ ਨੂੰ ਕਿਹਾ ਵੀ ਇਹ ਨੇਤਰ ਦੀਦਾਰ ਕਰਨ ਤੇਰੇ।
ਹੂੰ ਹੂੰ
ਮਹਾਰਾਜ ਨੇ ਕਿਹਾ ਇਹ ਸਰਵਣਿਓ ਮੇਰਿਓ, ਸਰਵਣਾਂ ਦੇ ਵਿੱਚ ਆਵਾਜ਼ ਰੱਬ ਦੀ ਪਵੇ। ਇਹ ਜੀਵਾਂ ਦਾ ਵੀ ਜ਼ਿਕਰ ਕੀਤਾ ਗੁਰੂ ਸਾਹਿਬ ਨੇ ਵੀ ਜੀਵਾਂ ਨਾਲ ਉਸ ਦਾ ਸਿਮਰਨ ਕੀਤਾ ਜਾਵੇ, ਤੇ ਤੂੰ ਕਿਹੜਾ ਸਿਮਰਨ ਕਰ ਰਿਹਾ ਹਿੱਲੇ ਲੱਕ ਮਜਾਜਣ ਜਾਂਦੀ ਦਾ।
ਹੂੰ, ਬਿਲਕੁਲ,
ਫਿਰ ਉੱਥੇ ਹੋਰ ਵੀ ਬਕਵਾਸ ਬੋਲਿਆ ਵੀ ਮੈਨੂੰ ਰਾਤ ਨੂੰ ਸੁਪਨਾ ਆਇਆ, ਕੋਲ ਜਨਾਨੀਆਂ ਬੈਠੀਆਂ, ਉਹ ਬੰਦਿਆਂ ਦੀਆਂ ਜ਼ਮੀਰਾਂ ਮਰ ਗਈਆਂ ਨੇ ਜਿਨ੍ਹਾਂ ਨੇ ਸੁਣਿਆ, ਜਿਹਦੇ ਵਿੱਚ ਹਾਂ ਉਸ ਬੰਦੇ ਨੂੰ ਮੈਂ ਬਿਲਕੁਲ ਸਰਬਜੀਤ ਸਿੰਘ ਧੁੰਦਾ, ਜਿਸ ਜਵਾਨ ਜਿਉਂਦਾ ਰਵੇ, ਜਿਹਨੂੰ ਲੋਕ ਕਹਿੰਦੇ ਨੇ ਵੀ ਇਹ ਵਿਰੋਧੀ ਫਲਾਣਾ, ਪਰ ਉਸ ਨੇ ਵੀ ਇਹ ਡੇਰਿਆਂ ਤੇ ਆਵਾਜ਼ ਚੱਕੀ ਤੇ ਭੁੱਚੋ ਵਾਲੇ ਦੇ ਆਵਾਜ਼ ਚੱਕੀ ਸੀ।
ਹੂੰ ਹੂੰ,
ਇੱਕ ਆਡੀਓ ਵਾਇਰਲ ਹੋਈ ਸੀ, ਇੱਕ ਜਨਾਨੀ ਜਲਾਲਾਬਾਦ ਦੀ, ਉਹ ਸਾਧ ਦੇ ਹੱਕ 'ਚ ਬੋਲ ਰਹੀ ਸੀ ਤੇ ਉਹ ਮਤਲਬ ਵੀ ਪੰਥ ਦੇ ਹੱਕ ਵਿੱਚ ਬੋਲ ਰਿਹਾ ਸੀ।
ਜੀ। ਨਹੀਂ, ਮੈਨੂੰ ਬਾਬਾ ਜੀ ਆਹ ਗੱਲ ਜ਼ਰੂਰ ਸਮਝਾਓ।
ਇਸ ਤਰ੍ਹਾਂ ਗੁਰੂ
ਚਲੋ ਆਪਾਂ ਬਾਦਲ ਦਲ ਦੀ ਗੱਲ ਕਰਦੇ ਹਾਂ, ਅਕਾਲ ਤਖਤ ਸਾਹਿਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤੇ ਆਪਾਂ ਨੂੰ ਕਿਤੇ ਨਾ ਕਿਤੇ ਗੱਲ ਸਮਝ ਪੈਂਦੀ ਆ। ਜਿਵੇਂ ਤੁਹਾਨੂੰ ਵੀ ਜਿਹੜੇ ਸਾਬਕਾ ਜਥੇਦਾਰ ਸਾਹਿਬ ਨੇ ਉਹਨਾਂ ਨੇ ਕਿਹਾ ਕਿ ਜਿਹੜਾ ਕੋੜਮਾ ਹੈਗਾ ਸਾਨੂੰ ਨਹੀਂ ਬੋਲਣ ਦਿੰਦਾ, ਬਾਦਲ ਦਲ ਨੂੰ ਵੋਟਾਂ ਦੀ ਲੋੜ ਹੈਗੀ ਹੈ, ਇਸ ਕਰਕੇ ਨਹੀਂ ਬੋਲਣ ਦਿੰਦਾ ਹੋਊਗਾ।
ਹਾਂ ਹੂੰ ਹੂੰ
ਪਰ ਜਿਹੜੀਆਂ ਬਾਕੀ ਜਥੇਬੰਦੀਆਂ, ਬਾਕੀ ਕਾਰ ਸੇਵਾ ਵਾਲੇ, ਬਾਕੀ ਸੰਪਰਦਾਵਾਂ, ਉਹਨਾਂ ਦੇ ਵਿੱਚੋਂ ਬਾਬਾ ਰਾਜਾ ਰਾਜ ਸਿੰਘ ਇਕੱਲੇ ਨਿੱਤਰਦੇ ਆ, ਬਾਕੀ ਸਾਰੇ ਕਿਉਂ ਚੁੱਪ ਆ? ਇਹ ਗੱਲ ਮੈਨੂੰ ਜ਼ਰੂਰ ਸਮਝਾਓ, ਬਾਕੀਆਂ ਨੂੰ ਕੀ ਡਰ ਹੈਗਾ?
ਸਾਰਿਆਂ ਨੇ ਇੱਕ ਮੈਂ ਹੁਣ ਗੱਲ ਕਹਾਂ ਗੁਰੂ ਪਿਆਰਿਆ, ਸਾਡੇ ਗੁਰੂ ਘਰ ਧੰਦਾ ਬਣਾ ਲਿਆ, ਧੰਦਾ।
ਜੀ। ਵਾਹਿਗੁਰੂ।
ਇਹ ਇੱਕ ਧੰਦਾ ਹੈ, ਇੱਕ ਗੁਰੂ ਘਰ ਦਾ ਗੁੰਬਦ ਬਣਾ ਕੇ ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ ਸਾਧ ਉੱਥੋਂ ਦਾ ਬੈਠਾ ਆਪਦਾ ਢਿੱਡ ਪਾਲ ਰਿਹਾ ਤੇ ਏਸੀਆਂ 'ਚ ਤੇ ਆਨੰਦ ਦੀ ਜ਼ਿੰਦਗੀ ਜਿਉ ਰਿਹਾ। ਤੇ ਲੋਕ ਕਹਿੰਦੇ ਨੇ ਵੀ ਗੁੰਬਦ ਬਣਨ ਲੱਗਾ ਜੀ, ਆ ਜੀ ਇੱਕ ਕਮਰੇ ਬਣਨ ਲੱਗੇ ਨੇ ਜੀ, ਲੋਕ ਰੁਪਈਏ ਦਿੱਤੇ ਜਾਂਦੇ ਨੇ, ਪਤਾ ਹੀ ਨਹੀਂਗਾ ਹੁਣ 100 ਬੰਦੇ ਨੇ ਦੇਤਾ, ਕਿੰਨੇ ਕਿੰਨੇ ਪੁੱਛਣਾ ਕਿੱਥੇ ਲੱਗੇ ਨੇ।
ਓਕੇ। ਹਾਂ ਜੀ।
ਉਹ ਇੱਕ ਧੰਦਾ ਗੁਰੂ ਘਰ ਨੂੰ ਬਣਾ ਕੇ ਧੰਦੇਦਾਰ ਨੇ। ਜੇ ਗੁਰਸਿੱਖੀ ਦੇ ਪਹਿਰੇਦਾਰ ਹੋਣ ਤੇ ਇਹਨਾਂ ਦੇ ਮੂੰਹੋਂ ਆਵਾਜ਼ ਨਿਕਲੇ। ਤੇ ਧੰਦੇ ਵਾਲਾ ਬੰਦਾ ਇੱਕ ਦੁਕਾਨ ਵਾਲਾ ਬੈਠਾ, ਉਹਨੂੰ ਕੋਈ ਮਾੜਾ ਚੰਗਾ ਬੋਲਦਾ, ਯਾਰ ਛੱਡ ਪਰਾਂ, ਆਪਣਾ ਦੁਕਾਨ ਵਾਲਾ ਕੰਮ ਹੈ, ਆਪਣੇ ਗਾਹਕ ਖਰਾਬ ਹੋਣਗੇ।
ਠੀਕ ਹੈ। ਹੂੰ।
ਇਹਨਾਂ ਦੇ ਤਾਂ ਗਾਹਕ ਖਰਾਬ ਹੋਣਗੇ ਜੇ ਸਿੱਖੀ ਲਈ ਬੋਲਣਗੇ ਤਾਂ। ਮੇਰੇ ਵਰਗਾ ਕਣਕ ਬੀਜਦਾ ਜੱਟ ਹੁਣ ਘਰੇ ਆ ਕੇ ਤੁਹਾਡੇ ਨਾਲ ਗੱਲ ਕਰਦਾ, ਮੇਰੇ ਗਾਹਕ ਹੀ ਖਰਾਬ ਹੋਣੇ ਨੇ।
ਓਕੇ। ਜੀ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਉਹ ਜੱਗ ਭਾਵੇਂ ਸਾਰਾ ਰੁੱਸ ਕੇ।
ਬਿਲਕੁਲ।
ਮੈਨੂੰ ਤਾਂ ਬਾਜਿਆਂ ਵਾਲੇ ਦਾ ਫਿਰ ਇਹ ਸਾਖੀਆਂ ਸੁਣਾਉਂਦੇ ਨੇ, ਕਹਿੰਦੇ ਭਾਈ ਤਾਰੂ ਸਿੰਘ ਜੀ ਦਾ ਖੋਪੜ ਉਤਾਰ ਦਿੱਤਾ ਗਿਆ, ਭਾਈ ਮਣੀ ਸਿੰਘ ਜੀ ਦਾ ਬੰਦ ਬੰਦ ਕਰ ਦਿੱਤਾ ਗਿਆ, ਤੇ ਪਿਆਰੋ ਹੋਰ ਸਿੱਖਾਂ ਦੀਆਂ ਚਰਖੜੀਆਂ ਤੇ ਚੜ੍ਹ ਕੇ ਸ਼ਹੀਦ ਕਰਤਾ, ਦੇਗ ਚ ਵਾਰ ਦਿੱਤਾ ਗਿਆ, 84 ਦੇ ਵਿੱਚ ਜੀਭਾਂ ਕੱਟ ਕੇ ਹੱਥਾਂ 'ਚ ਕਿੱਲ ਤੇ ਪਿਆਰੋ ਲੱਤਾਂ ਨੂੰ ਕਰੰਟ ਲਾ
ਹਾਂ।
ਸੂਰੀ ਨੂੰ ਮਾਰਿਆ। ਇਹੋ ਜਿਹੇ ਸੂਰਮੇ ਯਾਰ ਸੰਤ ਨੇ, ਮਹਾਂਪੁਰਸ਼ ਨੇ, ਯੋਧੇ ਨੇ।
ਜੀ। ਜੀ। ਹੂੰ। ਹੂੰ।
ਨਮਸਕਾਰ ਕਰਿਆ ਕਰੋ, ਸਵੇਰੇ ਆਪਦੇ ਪੁੱਤਰਾਂ ਨੂੰ ਇਤਿਹਾਸ ਸੁਣਾਇਆ ਕਰੋ। ਆਹ ਢਿੱਡਰਾਂ ਦਾ ਇਤਿਹਾਸ ਸੁਣਾ ਕੇ ਫਿਰ ਪਤਾ ਕੀ ਕਹਿੰਦੇ ਨੇ, ਸਾਡਾ ਪੁੱਤਰ ਵਿਗੜ ਗਿਆ, ਸਾਡੀ ਧੀ ਵਿਗੜ ਗਈ। ਉਹ ਜਿਹੜੇ ਕੰਜਰਾਂ ਦੇ ਕੋਲੇ ਗਏ ਉਹ ਕੰਜਰਖਾਨਾ ਹੀ ਕਰਨਾ ਸੀ ਨਾ। ਗੁਰੂ ਪਿਆਰਿਓ, ਇਹਨਾਂ ਦਾ ਇਤਿਹਾਸ ਜਿਹੜੇ ਸੁਣਾਉਂਦੇ ਨੇ ਉਹ ਵੀ ਨਹੀਂ ਬੋਲਦੇ, ਸੁਣਾ ਕੇ ਰੁਪਈਆ ਇਕੱਠਾ ਕਰਕੇ ਤੁਰ ਜਾਂਦੇ ਨੇ।
ਹੂੰ।
ਮੌਜੂਦਾ ਹਾਲਾਤ ਦੇ ਉੱਤੇ ਗੱਲ ਨਹੀਂ ਕਰ ਸਕਦੇ। ਇਹ ਪ੍ਰਚਾਰਕ ਨਹੀਂ, ਇਹ ਉਹ ਬੰਦੇ ਨੇ ਜਿਹੜੇ ਪੰਥ ਨੂੰ ਵੇਚ ਕੇ ਆਪਣਾ ਮਨੋਰਥ ਪੂਰਾ ਕਰ ਰਹੇ ਨੇ।
ਜੀ।
ਪਿੰਦਰਪਾਲ ਹੀ ਲੈ ਲਓ, ਉਹ ਵੀ ਹਾਜ਼ਰੀਆਂ ਭਰਦਾ। ਅੱਜ ਪਿੰਦਰਪਾਲ ਦੇ ਮੂੰਹ ਦੇ ਵਿੱਚ ਕਿਹੜਾ ਵੱਡਾ ਸਾਰਾ ਕਿੱਲਾ ਠੁੱਕ ਗਿਆ, ਜਿਹੜੀ ਆਵਾਜ਼ ਨਹੀਂ ਨਿਕਲਦੀ ਉਹ ਤੇਰੇ। ਤੂੰ ਸਾਰੇ ਪੰਥ ਨੂੰ ਲੁੱਟ ਕੇ ਖਾ ਲਿਆ, ਰੁਪਈਏ ਇਕੱਠੇ ਕਰ ਲਏ, ਬਾਹਰ ਜਾ ਕੇ ਜਾਇਦਾਦਾਂ ਬਣਾ ਲਈਆਂ। ਇਹ ਕਿ ਤੁਸੀਂ ਪੰਥ ਦਰਦੀ ਜੇ? ਨਹੀਂ, ਪੰਥ ਦਰਦੀ ਨਹੀਂ, ਪੰਥ ਨੂੰ ਲੁੱਟ ਕੇ ਖਾਣ ਵਾਲੇ ਲੁਟੇਰੇ ਨੇ। ਆਹ ਹੁਣ ਮੁੰਡੇਪੁਰ ਵਾਲਾ ਜਿੰਦੇ ਬੜੇ ਆਸ਼ਿਕ ਬਣੇ ਫਿਰਦੇ ਨੇ, ਉਹ ਬੰਤਾ, ਉਹਨੂੰ ਕੀ ਬਿਮਾਰੀ ਪੈ ਗਈ ਓਏ?
ਹਾਂ। ਹਾਂ।
ਤੇਰੇ ਕੀ ਗੋਡਿਆਂ ਦੇ ਥੱਲੇ ਗਲੀਸ ਮੁੱਕ ਗਿਆ, ਤੇਰੇ ਕੋਲ ਤੁਰਿਆ ਨਹੀਂ ਜਾਂਦਾ।
ਹਾਂ।
ਅੱਜ ਭੁੱਚੋ ਵਾਲਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਬੈਠਾ, ਇਹ ਆਪ ਇਹ ਕੰਮ ਕਰ ਰਹੇ ਨੇ। ਇਹ ਸਾਰਾ ਹੀ ਇਹਨਾਂ ਦਾ ਇੱਕ ਪਿਆਰੋ ਜਿਹੜਾ ਗਰੁੱਪ ਏ, ਇਹ ਪੰਥ ਨੂੰ ਖਤਮ ਕਰਨ ਵਾਸਤੇ, ਪੰਥ ਦਾ ਨੁਕਸਾਨ ਕਰਨ ਵਾਸਤੇ ਇਹਨਾਂ ਦੀ ਇੱਕ ਬਹੁਤ ਗਿਣਤੀ ਬਣ ਗਈ।
ਅੱਛਾ। ਨਹੀਂ, ਬਾਬਾ ਬੰਤਾ ਸਿੰਘ ਉਹ ਤਾਂ ਕਹਿੰਦੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਤੁਸੀਂ ਕਹਿੰਦੇ ਹੋ ਖਤਮ ਕਰਨ ਵਾਸਤੇ, ਉਹ ਤਾਂ ਕਹਿੰਦੇ ਵੱਡੇ
ਤੇ ਤੁਸੀਂ ਆਹ ਫੋਨ ਲਾ ਕੇ ਇੰਟਰਪੋਲ ਪੁੱਛੋ ਕਿ ਨਾ ਬੋਲੋ ਭੁੱਚੋ ਵਾਲੇ ਦੇ ਬਾਰੇ ਜਿਹੜਾ ਕੀਤਾ ਕੀ ਕਹਿੰਦਾ।
ਨਹੀਂ ਬੋਲਣਗੇ।
ਤੁਸੀਂ ਪੁੱਛੋ ਤਾਂ ਜੇ ਇਹ ਤੋਂ ਬੋਲ ਪਵੇ ਤੇ ਮੈਂ ਮਾਫੀ ਮੰਗ ਲਾਂਗਾ ਜੋ ਮੈਂ ਬੋਲਿਆ, ਮੈਂ ਕਹਾਂਗਾ ਵੀ ਮੈਨੂੰ ਮਾਫ ਕਰ ਦੇ ਭਾਈ ਸਾਹਿਬ ਜੀ, ਵੀ ਤੇ ਉਹ ਬੋਲਿਆ।
ਹੂੰ। ਠੀਕ ਹੈ।
ਪੁੱਛੋ।
ਠੀਕ ਹੈ। ਇੱਕ ਭਾਈ ਸਾਹਿਬ ਮੈਨੂੰ ਇਹ ਗੱਲ ਜ਼ਰੂਰ ਸਮਝਾਓ, ਜਿਸ ਦਿਨ ਦਾ ਇਹ ਵਿਵਾਦ ਦੁਬਾਰਾ ਭਖਿਆ, ਪਹਿਲਾਂ ਮੈਂ ਜ਼ਰੂਰ ਮੈਂ ਤੁਹਾਡੇ ਕੋਲ ਆਪਾਂ ਕਈ ਇੱਕ ਦੋ ਵਾਰ ਇੰਟਰਵਿਊਜ਼ ਦੇ ਵਿੱਚ ਗੱਲ ਵੀ ਹੋਈ, ਤੁਸੀਂ ਵੱਡੇ ਪੱਧਰ ਦੇ ਉੱਤੇ ਗੱਲ ਕਰਦੇ ਹੋ, ਭਾਈ ਲਖਵੀਰ ਸਿੰਘ ਮਹਾਲਮਾਣੀ ਗੱਲ ਕਰਦੇ ਆ। ਪਰ ਜਿੱਦਣ ਦਾ ਹੁਣ ਦੁਬਾਰਾ ਇਹ ਮਸਲਾ ਭਖਿਆ ਤੇ ਦੂਜੇ ਬੰਨੇ ਉਹ ਇਹ ਦੱਸਣ ਦੀ ਬਜਾਏ, ਇਸ ਗੱਲ ਦਾ ਜਵਾਬ ਦੇਣ ਦੀ ਬਜਾਏ ਕਿ ਬਾਬਾ ਕੁਰਸੀ ਤੇ ਕਿਉਂ ਬਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ, ਹੋਰ ਵੀਡੀਓ ਪਵਾਈਆਂ ਜਾ ਰਹੀਆਂ। ਕੋਈ ਕਹਿ ਰਿਹਾ ਕਿ ਇੱਥੇ ਸਿੱਖੀ ਦਾ ਪ੍ਰਚਾਰ ਬੜਾ ਹੁੰਦਾ ਹੈ, ਕੋਈ ਕਹਿੰਦਾ ਕਿ ਮੈਂ ਸਾਬਕਾ ਪੁਲਿਸ ਅਫਸਰ ਹਾਂ, ਮੈਂ ਇੱਥੇ ਲੰਮੇ ਸਮੇਂ ਤੋਂ ਆਉਣਾ। ਇਹ ਕੀ ਗੱਲ ਹੈ? ਇਹ ਜਿਹੜੀ ਇਹ ਅੱਗੋਂ ਵੰਗਾਰ ਪਾਈ ਜਾ ਰਹੀ ਹੈ, ਅੱਗੋਂ ਜਿਹੜੀ ਗੱਲ ਅਸੀਂ ਪੁੱਛ ਰਹੇ ਹਾਂ ਉਹ ਗੱਲ ਕੀਤੀ ਨਹੀਂ ਜਾ ਰਹੀ, ਅੱਗੋਂ ਗੱਲਾਂ ਹੋਰ ਕਿਉਂ ਕੀਤੀਆਂ ਜਾ ਰਹੀਆਂ?
ਹਾਂ, ਉਹਨਾਂ ਦਾ ਚੇਲਾ ਬੋਲ ਰਿਹਾ ਸੀ ਇੱਕ ਚੈਨਲ ਤੇ, ਕਹਿੰਦਾ ਆਓ ਤੁਹਾਡੀਆਂ ਲੱਤਾਂ ਤੋੜਾਂਗੇ, ਹੈਗੀ ਜ਼ਰੂਰਤ? ਕਹਿੰਦਾ ਆਵੇ ਰਾਜਾ ਰਾਜ ਸਿੰਘ, ਉਹ ਤਾਂ ਲਲਕਾਰ ਰਹੇ ਅਸੀਂ ਐਵੇਂ ਕਰਨਾ, ਤੇ ਕਿੱਥੇ ਮਰ ਗਏ ਸਾਰੇ ਹੁਣ?
ਅੱਛਾ। ਅੱਛਾ।
ਜਿਹੜੇ ਬਾਹਰੋਂ ਪੈਸੇ ਲੈ ਲੈ ਕੇ ਜਥੇਬੰਦੀਆਂ ਦੇ ਨਾਂ ਤੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਨੇ, ਲੋਕਾਂ ਨੂੰ ਗੁੰਮਰਾਹ ਕਰਕੇ ਉਗਰਾਹੀਆਂ ਇਕੱਠੀਆਂ ਕਰਦੇ ਨੇ, ਹੁਣ ਕਿੱਧਰ ਗਏ ਚਲੇ ਤੁਸੀਂ?
ਹੂੰ ਹੂੰ
ਮੈਂ ਤਾਂ ਕਹਿੰਦਾ ਸਾਰੀਆਂ ਸੰਗਤਾਂ ਨੂੰ ਉਗਰਾਹੀਆਂ ਦਿਓ ਨਾ। ਕੋਈ ਵੀ ਆਉਂਦਾ ਕਹਿੰਦਾ ਨਾ ਮੈਂ ਗੁਰਦੁਆਰੇ ਦਾ ਗੁੰਬਦ ਬਣਾਉਣਾ ਨਾ, ਸਾਨੂੰ ਗੁੰਬਜਾਂ ਦੀ ਲੋੜ ਨਹੀਂ, ਸਾਡੇ ਬੱਚਿਆਂ ਦੀ ਪੜ੍ਹਾਈ ਵਾਸਤੇ ਕੋਈ ਸਕੂਲ ਖੋਲ੍ਹ ਦਿਓ, ਸਾਡੇ ਬੱਚੇ ਪੜ੍ਹਾਈ ਕਰਕੇ ਕੋਈ ਅਫਸਰ ਬਣ ਜਾਣ, ਸਾਡੇ ਮਰੀਜ਼ ਸਿੱਖਾਂ ਨੂੰ ਕੋਈ ਇਲਾਜ ਲਈ ਜਗ੍ਹਾ ਦੇ ਦਿੱਤੀ ਜਾਵੇ, ਸਾਨੂੰ ਗੁੰਬਜਾਂ ਦੀ, ਸਾਨੂੰ ਕਮਰਿਆਂ ਦੀ ਲੋੜ ਨਹੀਂ।
ਹੂੰ ਹੂੰ ਬਿਲਕੁਲ
ਕਮਰਿਆਂ ਦੇ ਵਿੱਚ ਕਿਤੇ ਗਰੀਬ ਸਿੱਖ ਨੂੰ ਕਿਸੇ ਗੁਰਦੁਆਰੇ 'ਚ ਇੱਕ ਘੰਟੇ ਰਹਿਣ ਲਈ ਕਮਰਾ ਨਹੀਂ ਮਿਲਦਾ ਗਾ, ਮਿਲਦੇ ਉਹ ਵੱਡੇ ਵੱਡੇ ਧਨਾੜਾਂ ਨੂੰ ਨੇ, ਤੇ ਸਾਡੇ ਕੋਲੋਂ ਪੈਸੇ ਲੈ ਲੈ ਕੇ ਤੇ ਕਮਰਿਆਂ ਦੇ ਨਾਂ ਤੇ ਅਸੀਂ ਅੰਨ੍ਹੇ ਹੋ ਕੇ ਦਿੱਤੀ ਜਾਂਦੇ ਹਾਂ।
ਬਿਲਕੁਲ। ਹੂੰ
ਇਹ ਜਿੰਨੇ ਵੀ ਪੰਜਾਬ ਦੇ ਵਿੱਚ ਸਾਰੇ ਲੋਟੂ ਨੇ, ਜੇ ਇਹਨਾਂ ਨੂੰ ਮਾੜੀ ਮੋਟੀ ਸ਼ਰਮ ਤੇ ਹਯਾ ਹੈਗੀ ਆ, ਮੈਂ ਇੱਕ ਗੱਲ ਕਹਿਣਾ, ਇੱਥੇ ਗੁੰਬਜ ਬਣਦਾ, ਇੱਥੇ ਕਮਰੇ ਬਣਦੇ ਨੇ, ਇੱਥੇ ਕੰਧਾਂ ਬਣਦੀਆਂ ਨੇ, ਇੱਥੇ ਗੁਰੂ ਗ੍ਰੰਥ ਸਾਹਿਬ ਦੇ ਸੋਨੇ ਦੇ ਚੌਰ ਬਣਦੇ ਨੇ, ਇੱਥੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਰੁਮਾਲੇ ਸੋਨੇ ਦੇ ਚੜਾਏ ਜਾਂਦੇ ਨੇ, ਇੱਕ ਸੋਨੇ ਦਾ ਚੜਾ ਕੇ ਰੁਪਈਏ ਇਕੱਠੇ ਕੀਤੇ ਜਾ ਰਹੇ ਨੇ।
ਹੂੰ ਹੂੰ
ਹਾਲਾਂਕਿ ਗੁਰੂ ਨੂੰ ਸੋਨੇ ਦੀ ਲੋੜ ਨਹੀਂ, ਸੋਨੇ ਤੋਂ ਪਵਿੱਤਰ ਸਾਡੀ ਗੁਰੂ ਦੀ ਗੁਰਬਾਣੀ, ਉਹਦੇ ਤੇ ਚੱਲਣ ਦੀ ਸਾਨੂੰ ਲੋੜ ਹੈ।
ਬਿਲਕੁਲ।
ਪਾਕਿਸਤਾਨ ਦੇ ਵਿੱਚ ਗੁਰੂ ਪਾਤਸ਼ਾਹ ਪੰਜਮ ਪਾਤਸ਼ਾਹ ਜੀ ਦਾ ਗੁਰਦੁਆਰਾ ਢਹਿ ਢੇਰੀ ਹੋ ਗਿਆ, ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁਰਦੁਆਰਾ ਸਾਹਿਬ ਢਹਿ ਢੇਰੀ ਹੋ ਗਏ।
ਹੂੰ
ਹੋਰ ਜਗ੍ਹਾ ਦੇ ਵਿੱਚ ਖੰਜਰ ਬਣੇ ਪਏ ਨੇ, ਉੱਧਰ ਨੂੰ ਮੂੰਹ ਕਿਉਂ ਨਹੀਂ ਕਰਦੇ ਜਿਹੜੇ ਸਰਕਾਰਾਂ ਦੇ ਪਿੱਠੂ ਨੇ ਵੀ ਉਹ ਗੁਰੂ ਘਰ ਵੀ ਬਣਾ ਦਿੱਤੇ ਜਾਣ, ਉਹਨਾਂ ਦੀ ਜਿਹੜੀਆਂ ਡਿੱਗੀਆਂ ਇਮਾਰਤਾਂ ਨੇ ਉਹਨੂੰ ਸਹੀ ਕਰ ਦਿੱਤਾ ਜਾਵੇ।
ਹੂੰ ਹੂੰ
ਕਿਉਂਕਿ ਉੱਧਰ ਨਹੀਂ ਜਾਂਦੇ? ਗੁਰੂ ਘਰ ਬਣ ਜਾਏਗਾ, ਮੁਸਲਮਾਨ ਰਹਿੰਦੇ ਨੇ, ਗੋਲਕ ਦੇ ਵਿੱਚ ਕੱਖ ਨਹੀਂ ਆਉਣਾ, ਇਸ ਕਰਕੇ ਉੱਧਰ ਨੂੰ ਮੂੰਹ ਨਹੀਂ ਕਰਦੇ ਪੰਜਾਬ ਦੇ ਵਿੱਚ। ਇਸ ਕਰਕੇ ਕਹਿੰਦੇ ਵੀ ਗੋਲਕ ਗਜਾ ਗੱਜ ਭਰੀ ਜਾਵੇ, ਕਦੇ ਕਹਿਣਗੇ 300 ਸਾਲ ਮਨਾ ਲਓ, ਕਦੇ 400 ਸਾਲ ਮਨਾ ਲਓ, ਕਦੇ 500 ਸਾਲ ਮਨਾ ਲਓ। ਪਿਆਰੋ, ਜਿੱਥੇ ਪਾਣੀ ਸਮੁੰਦਰ ਫੁੱਲ ਏ ਉੱਥੇ ਪਾਣੀ ਪਾਉਣ ਦੀ ਲੋੜ ਨਹੀਂ, ਜਿੱਥੇ ਸੁੱਕਾ ਰਿਛ ਏ ਉੱਥੇ ਪਾਉਣ ਦੀ ਲੋੜ ਏ। ਜੇ ਐਡੇ ਹੀ ਇਹ ਪ੍ਰਚਾਰਕ ਹੁੰਦੇ, ਐਡੇ ਹੀ ਇਹ ਬੰਦੇ ਜਿੰਨੇ ਪੰਜਾਬ ਦੇ ਵਿੱਚ ਆ ਵੱਡੇ ਵੱਡੇ ਡੇਰਿਆਂ ਵਾਲੇ ਠੱਗ ਚੋਰ, ਜੇ ਇਹਨਾਂ ਅੰਦਰ ਦਰਦ ਹੁੰਦਾ ਤੇ ਉਹ ਪਾਕਿਸਤਾਨ ਦੇ ਗੁਰਦੁਆਰੇ ਸਾਹਿਬ ਸੰਭਾਲਦੇ। ਸਾਡੀਆਂ ਜਗ੍ਹਾ ਗੁਰੂ ਘਰ ਦੇ ਨਾਂ ਬੋਲ ਰਹੀਆਂ ਨੇ, ਮਹਾਰਾਜਾ ਰਣਜੀਤ ਸਿੰਘ ਦੇ ਲਾਈਆਂ ਹੋਈਆਂ ਜ਼ਮੀਨਾਂ ਨਾਂ ਬੋਲ ਰਹੀਆਂ ਨੇ।
ਹੂੰ ਜੀ
ਪਾਕਿਸਤਾਨ ਦੇ ਵਿੱਚ ਆਸਟ੍ਰੇਲੀਆ ਵਾਲਾ ਨਿਸ਼ਾਨ ਸਿੰਘ ਜਾ ਕੇ ਉਹਨੇ ਇੱਕ ਗੁਰਦੁਆਰਾ ਸਾਹਿਬ ਵਿਖਾਇਆ ਤੇ ਪਿਆਰੋ ਉਹਦੇ ਵਿੱਚ ਉਹਨੇ ਜ਼ਿਕਰ ਕੀਤਾ, ਉੱਥੋਂ ਦੇ ਲੋਕ ਪਿੰਡਾਂ ਦੇ ਜ਼ਿਕਰ ਕਰਦੇ ਨੇ ਵੀ ਇਹ ਤੁਹਾਡਾ ਗੁਰੂ ਘਰ ਹੈ, ਕੋਈ ਸਿੱਖ ਆਣ ਕੇ ਸੰਭਾਲੇ, ਪਰ ਉਧਰ ਨੂੰ ਤਾਂ ਕਿਸੇ ਦਾ ਮੂੰਹ ਨਹੀਂ ਹੁੰਦਾ।
ਜੀ। ਹੂੰ ਠੀਕ ਹੈ, ਪਰ ਜਿਹੜਾ ਉਹਨਾਂ ਦੇ ਵੱਲੋਂ ਕਾਰਨ ਦੱਸਿਆ ਜਾ ਰਿਹਾ, ਲੌਜਿਕ ਦਿੱਤਾ ਜਾ ਰਿਹਾ ਹੈ, ਕਿਹਾ ਗਿਆ ਕਿ ਬਾਬਾ ਜੀ ਦੇ ਸੱਟ ਲੱਗੀ ਤੇ ਫਿਰ ਬਾਬਾ ਜੀ ਦਾ ਆਪਰੇਸ਼ਨ ਹੋਇਆ, ਇਸ ਕਰਕੇ ਬਾਬਾ ਜੀ ਕੁਰਸੀ ਤੇ ਬਹਿੰਦੇ ਨੇ।
ਹਾਂ
ਕਿ ਜੇਕਰ ਕਿਸੇ ਦੇ ਸੱਟ ਲੱਗੀ ਹੈ, ਕਿਸੇ ਦੇ ਆਪਰੇਸ਼ਨ ਹੋਇਆ ਹੈ, ਤੇ ਉਹ ਇਸ ਤਰੀਕੇ ਨਾਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਜਾਂ ਮਹਾਰਾਜ ਦੇ ਬਰਾਬਰ ਕੁਰਸੀ ਡਾਹ ਕੇ ਬਹਿ ਸਕਦਾ? ਬੇਸ਼ੱਕ ਉਹ ਕਹਿ ਰਿਹਾ ਕਿ ਅਸੀਂ ਥੋੜ੍ਹਾ ਜਿਹਾ ਨੀਵਾਂ ਬਹਿੰਦੇ ਹਾਂ, ਪਰ ਇੱਦਾਂ ਬਹਿ ਸਕਦਾ ਜੀ ਕੁਰਸੀ ਤੇ ਕੋਈ?
ਬਿਲਕੁਲ ਜੀ, ਇਹਨਾਂ ਬੰਦਿਆਂ ਨੂੰ ਬੇਸ਼ਰਮ ਨੇ, ਕੋਈ ਵੀ ਗੁਰੂ ਕਾ ਸਿੱਖ ਇਸ ਤਰ੍ਹਾਂ ਕੁਰਸੀ ਤੇ ਗੁਰੂ ਸਾਹਿਬ ਅੱਗੇ ਨਹੀਂ ਬਹਿ ਸਕਦਾ।
ਬਿਲਕੁਲ।
ਅੱਜ ਭਾਈ ਅੰਮ੍ਰਿਤਪਾਲ ਦੇ ਬੰਦੇ ਸੀ ਜਿਹੜੇ, ਜਿਨ੍ਹਾਂ ਨੇ ਗੁਰਦੁਆਰਿਆਂ 'ਚ ਕੁਰਸੀਆਂ ਤੋੜੀਆਂ, ਜਿਨ੍ਹਾਂ ਨੇ ਭੰਨੀਆਂ,
ਹਾਂ ਹਾਂ
ਅੱਜ ਉਹ ਵੀ ਰਾਜਨੀਤੀ ਵਿੱਚ ਆ ਗਏ।
ਜੀ
ਅੱਜ ਭਾਈ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਸਤਿਕਾਰਯੋਗ, ਉਹਨਾਂ ਨੂੰ ਵੀ ਇੱਥੇ ਬਿਆਨ ਦੇਣਾ ਚਾਹੀਦਾ, ਬੋਲਣਾ ਚਾਹੀਦਾ।
ਜੀ ਹਾਂ ਹੂੰ
ਤੇ ਉਹਨਾਂ ਦੇ ਸੰਜੋਗੀ ਜਿਹੜੇ ਇੱਥੇ ਬਹੁਤ ਜ਼ਿਆਦਾ ਗੁਰਦੁਆਰਿਆਂ ਵਿੱਚ ਡਾਂਗ ਚਲਾਈ ਸੀ, ਅੱਜ ਭੁੱਚੋ ਵਾਲੇ ਡੇਰੇ 'ਚ ਵੀ ਡਾਂਗ ਚਲਾਉਣੀ ਚਾਹੀਦੀ।
ਠੀਕ ਹੈ। ਹੂੰ ਬਿਲਕੁਲ
ਇਹ ਫਿਰ ਪਤਾ ਲੱਗਦਾ ਵੀ ਇਹ ਗੱਲ ਵਾਕਈ ਪੰਥ ਦਰਦੀਆਂ ਜਾਂ ਕੋਈ ਹੋਰ ਦਰਦੀਆਂ।
ਬਿਲਕੁਲ ਬਿਲਕੁਲ। ਤੇ ਭਾਈ ਸਾਹਿਬ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਆਫਰ ਦਿੱਤੀ ਗਈ, ਆਫਰ ਤੋਂ ਬਾਅਦ ਘਰ ਦੇ ਵਿੱਚ ਗੁੰਡੇ ਆਏ, ਫਿਰ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ, ਉਹਨਾਂ ਨੇ ਕੀ ਕਿਹਾ ਤੁਹਾਨੂੰ ਘਰ ਦੇ ਵਿੱਚ ਆ ਕੇ?
ਹਾਂ, ਇਹ ਜੀ ਮੈਨੂੰ ਇੱਕ ਆਸਟ੍ਰੇਲੀਆ 'ਚ ਫੋਨ ਆਇਆ, ਇੱਕ ਅੰਮ੍ਰਿਤਸਰ ਨਾਨਕਸਰ ਬਣਿਆ ਜਾਂਦਾ ਡੇਰੇ ਵਾਲੇ ਦਾ, ਉੱਥੋਂ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇੱਧਰੋਂ ਹੋਰ ਹੈਗਾ ਪਿੰਡ ਰੱਤੇ ਵਾਲਾ ਕਿ ਸੋਹਣੇ ਵਾਲਾ, ਇੱਧਰ ਮੈਨੂੰ ਨਾਮ ਭੁੱਲ ਗਿਆ, ਵਿਸਰ ਗਿਆ, ਕਾਫੀ ਚਿਰ ਦੀ ਗੱਲ ਏ, ਉੱਥੋਂ ਆਇਆ।
ਠੀਕ ਹੈ ਜੀ। ਹੂੰ
ਪਰ ਆਪਾਂ ਉਦੋਂ ਇਹ ਕਿਹਾ ਸੀ ਵੀ ਸਾਨੂੰ ਗੁਰੂ ਦਾ ਡਰ ਹੈ, ਕਿਸੇ ਬੰਦੇ ਦਾ ਡਰ ਨਹੀਂ, ਮੈਂ ਤੁਹਾਡੇ ਤੋਂ ਨਹੀਂ ਡਰਾਂਗਾ।
ਠੀਕ ਹੈ
ਹਾਂ, ਜਿਹੜੀ ਗੱਲ ਇਹ ਆ ਵੀ ਮੈਂ ਇੱਕ ਵਾਰੀ ਸੋਚਦਾ ਜ਼ਰੂਰ ਆ, ਮੈਂ ਮਨ ਵਿੱਚ ਨਾ ਖਾਲਸਾ ਜੀ ਰੋਇਆ ਵੀ ਇੱਕ ਦਿਨ।
ਜੀ। ਅੱਛਾ।
ਮੈਂ ਕਿਹਾ ਵੀ ਭਲੇ ਉਹ ਵੀ ਜਿਹੜਾ ਸੱਚ ਦਾ ਪੰਧੀ ਹੈ ਉਹਨੂੰ ਠੋਕਰਾਂ ਨਹੀਂ,
ਜੀ ਜੀ
ਉਹਨੂੰ ਕਦੇ ਸਟੇਜ ਤੇ ਸੱਦ ਕੇ ਕਿਸੇ ਨੇ ਨਹੀਂ ਕਹਿਣਾ ਵੀ ਤੂੰ ਵੀ ਪ੍ਰਚਾਰ ਕਰ ਲਾ।
ਜੀ।
ਮੈਂ ਵੀ ਪ੍ਰਚਾਰਕ ਹਾਂ, ਅੱਜ ਤੱਕ ਕਿਸੇ ਬਾਬੇ ਕਿਸੇ ਨੇ ਨਹੀਂ ਕਿਹਾ ਵੀ gurcharan Singh gatti ਨੂੰ ਸੱਦ ਲਈਏ ਯਾਰ, ਪਿੰਡਾਂ 'ਚ ਸੇਵਾ ਕਰਦਾ ਫਿਰਦਾ।
ਤੁਸੀਂ ਭਾਈ ਸੱਚੀਆਂ ਕਰਦੇ ਹੋ, ਸੱਚੀਆਂ ਉਹਨਾਂ ਨੇ ਸੁਣਨੀਆਂ ਨਹੀਂ।
ਇਹ ਆਈ ਜੇ ਮੈਂ ਇਹਨਾਂ ਦੇ ਅੱਗੇ ਵਿਕ ਜਾਂਦਾ, ਇਹਨਾਂ ਅੱਗੇ ਝੁਕ ਜਾਂਦਾ, ਇਹਨਾਂ ਦੀ ਬੋਲੀ ਬੋਲਦਾ, ਤੇ ਮੈਂ ਅੱਜ ਨੂੰ ਲੋਕਾਂ ਦੇ ਵਿੱਚ ਵੈਸੇ ਤਾਂ ਮਸ਼ਹੂਰੀ ਮੇਰੀ ਮਹਾਰਾਜ ਨੇ ਕਰਤੀ ਬਹੁਤ ਏ, ਪਰ ਇਹਨਾਂ ਨੇ ਮੈਨੂੰ ਸੱਦਣਾ ਕਰਨਾ ਸੀ, ਲੈ ਆਓ ਯਾਰ ਉਹਨੂੰ ਸੱਦ ਲਓ, 10 ਮਿੰਟ ਲੈ ਲਓ, ਘੰਟਾ ਲੈ ਲਓ।
ਹੂੰ ਹੂੰ ਜੀ। ਹੂੰ
ਕਿਉਂ ਮੈਂ ਕਿ ਬੋਲਾਂ ਕਿ ਇਹ ਜੀ ਬਾਬਾ ਬੜੇ ਸੀ, ਬਾਬਾ ਜੀ ਦਾ ਬੜਾ ਵੱਡਾ ਕਛਹਿਰਾ ਸੀ, ਬਾਬਾ ਜੀ ਵਿੱਚ ਹੀ ਕਛਹਿਰੇ ਦੇ ਸਾਰਾ ਕੁਝ ਕਰਕੇ, ਜੇ ਕਰਕੇ ਜੋ ਕਰਕੇ, ਇਹਨਾਂ ਕੋਲ ਬੱਲੇ।
ਹੂੰ
ਪਰ ਮੈਂ ਕੀ ਬੋਲਦਾ, ਮੈਂ ਕਹਿੰਦਾ ਭਾਈ ਤਾਰੂ ਸਿੰਘ ਦੇ ਵਾਰਸ ਆ, ਭਾਈ ਤਾਰੂ ਸਿੰਘ ਨੇ ਖੋਪੜ ਲਵਾਇਆ, ਅਸੀਂ ਵੀ ਖੋਪੜ ਲਵਾਉਣਾ ਚਾਹੁੰਦੇ ਆ, ਵੈਰੀ ਨੂੰ ਜਿਉਂਦਾ ਨਹੀਂ ਛੱਡਣਾ, ਪਖੰਡੀਆਂ ਦਾ ਸਾਰਾ ਉਹ ਇਸ ਕਰਕੇ ਨਫ਼ਰਤ ਕਰਦੇ ਨੇ।
ਹੂੰ
ਮੇਰਾ ਮਨ ਇਸ ਕਰਕੇ ਰੋਇਆ, ਪੰਥ ਦਾ ਨਾਂ ਲੈ ਕੇ ਠੱਗੀਆਂ ਮਾਰ ਕੇ ਡੇਰੇ ਬਣਾਈ ਜਾਂਦੇ ਆ, ਪਰ ਪੰਥ ਦਰਦੀ ਨੂੰ ਠੁੱਡੇ ਮਾਰਦੇ ਨੇ।
ਹੂੰ
ਬਾਜਾਂ ਵਾਲਿਆ ਤੂੰ ਹੀ ਮੇਰਾ ਹੀ ਆਸਰਾ, ਤੇਰੇ ਤੇ ਮੇਰਾ ਭਰੋਸਾ, ਤੂੰ ਮੇਰਾ ਆਸਰਾ, ਤੇਰੀ ਹੀ ਕਿਰਪਾ ਮੇਰੇ ਤੇ ਰਵੇ, ਮੈਨੂੰ ਇਹਨਾਂ ਦੀ ਲੋੜ ਨਹੀਂ। ਇਹ ਸਾਰੇ ਹੀ ਪੰਜਾਬ ਦੇ ਵਿੱਚ ਚੋਰ ਇਕੱਠੇ ਹੋਏ।
ਤੁਹਾਡਾ ਮਤਲਬ ਵੀ ਜੇ ਤੁਸੀਂ ਇਹ ਬਾਬੇ ਸੁਖਦੇਵ ਸਿੰਘ ਵਰਗੇ ਜਾਂ ਹੋਰ ਜਿਹੜੇ ਅਜਿਹੇ ਬਾਬੇ ਹੈਗੇ ਆ ਜਿਹੜੇ ਆਪਦਾ ਡੰਮ ਚਲਾਉਂਦੇ ਆ ਗੁਰੂ ਘਰਾਂ ਦੇ ਨਾਂ ਤੇ, ਜੇ ਇਹਨਾਂ ਦੀ ਸਿਫਤ ਸਲਾਹ ਕੀਤੀ ਹੁੰਦੀ ਤੇ ਫਿਰ ਸ਼ਾਇਦ ਭਾਈ ਗੁਰਚਰਨ ਸਿੰਘ ਹੋਣਾ ਨੂੰ ਵੱਡੀਆਂ ਸਟੇਜਾਂ ਮਿਲਦੀਆਂ।
ਹਾਂ, ਬਿਲਕੁਲ ਬਿਲਕੁਲ। ਮੈਂ ਇੱਥੇ ਤੁਹਾਨੂੰ ਮੈਂ ਦੱਸਣਾ, ਨਾਨਕਸਰ ਹੈਗਾ ਸ਼ੇਰ ਮੁਹੰਮਦ ਦੇ, ਮੈਂ ਉਦੋਂ ਜਾਂਦਾ ਸੀ ਤੇ ਮੈਂ ਇੱਥੇ ਟਾਈਮ ਲਿਆ, ਇੱਕ ਦੋ ਵਾਰੀ ਟਾਈਮ ਲਿਆ, ਧੱਕੇ ਨਾਲ ਲਿਆ।
ਜੀ। ਜੀ।
ਧੱਕੇ ਨਾਲ ਲੈ ਕੇ ਤੇ ਮੈਂ ਇੱਥੇ ਗੁਰਮਤਿ ਦਾ ਪ੍ਰਚਾਰ ਕੀਤਾ ਤੇ ਇੱਕ ਵਾਰ ਤਾਂ ਦੇਤਾ, ਦੂਜੀ ਵਾਰੀ ਇਹਨਾਂ ਖਿੱਚ ਖੁੱਚ ਕੇ ਮੈਨੂੰ ਦਿੱਤਾ, ਤੀਜੀ ਵਾਰੀ ਤਾਂ ਮੈਂ ਬੋਲ ਰਿਹਾ ਸੀ ਤਾਂ ਕੋਈ ਮਾਈਕ ਚੱਕ ਕੇ ਭੱਜ ਗਏ, ਕਹਿੰਦੇ ਛੱਡੋ ਪਰਾਂ। ਫਿਰ ਇੱਥੇ ਆ ਭੁੱਚੋ ਵਾਲੇ ਨੇ ਮੰਡੀ ਜਿਹੜਾ ਹੈਗਾ ਜਲਾਲਾਬਾਦ, ਇੱਥੇ ਇਹਨੇ ਸੌਂਪੜ ਚਲਾ ਤੇ ਪਾਠ ਮਹਾਂ ਸੌਂਪਟ।
ਹੂੰ। ਅੱਛਾ।
ਮਹਾਂ ਸੌਂਪੜ ਤੇ ਇਹ ਕਿਸੇ ਦੇ ਘਰੇ ਬੈਠਾ ਤੇ ਮੈਂ ਉੱਥੋਂ ਨਾ ਖਿੱਚ ਖੁੱਚ ਕੇ ਤੇ ਮੈਂ ਨਾ ਵੀ ਉਹ ਆ ਕੇ ਮਾਈਕ ਤੇ ਬੈਠ ਗਿਆ। ਮੈਂ ਕਿਹਾ 10 ਮਿੰਟ ਹੀ ਮੈਨੂੰ ਦੇ ਦਿਓ ਜੇ ਤੁਸੀਂ ਸਿੱਖਾਂ ਦੇ ਸੀ, ਇਹ ਬਹੁਤ ਪੁਰਾਣੀ ਗੱਲ ਹੈ।
ਜੀ। ਜੀ।
ਤੇ ਮੈਂ ਬੈਠ ਗਿਆ ਤੇ ਮੈਂ ਉੱਥੇ ਗੱਲ ਇਹ ਕਰਤੀ, ਮੈਂ ਕਿਹਾ ਵੀ ਇਹ ਜਿਹੜੇ ਸੌਂਪੜ ਮੰਡੀ ਵਿੱਚ ਚਲਾਏ ਨੇ ਇਹਨਾਂ ਦਾ ਫਾਇਦਾ ਕੀ?
ਜੀ।
ਮੈਂ ਇਸੇ ਵਿਸ਼ੇ ਤੇ ਗੱਲ ਕਰਤੀ, ਮਗਰੋਂ ਮੇਰੇ ਮਾਰ ਮਾਰ ਵੱਖੀ ਚ ਘਸੁੰਨ। ਉਹ ਲੈਬ ਚੱਲ ਰਿਹਾ ਸੀ, ਸਰਤਾ ਚੈਨਲ ਕੇ ਉਹ ਸਰਤਾ ਕਰਕੇ ਹੋਏ ਚੈਨਲ ਸੀ ਇਹ, ਇਸ ਕਰਕੇ ਕੋ ਮੈਂ ਚੱਕ ਨਹੀਂ ਸਕੇ।
ਅੱਛਾ।
ਮੈਨੂੰ ਕਹਿੰਦੇ ਵੀ ਹੁਣ ਬਸ ਕਰ। ਮੈਂ ਹੁਣ ਬਸ ਨਹੀਂ ਕਰਨੀ, ਉਸ ਤੋਂ ਬਾਅਦ ਤੁਸੀਂ ਸੱਦਣਾ ਨਹੀਂ, ਮੈਂ ਕਿ ਆਉਣਾ ਨੀ ਗਾ। ਆਇਆ ਮੈਂ ਧੱਕੇ ਨਾਲ ਹੀ ਸਾਂ, ਪਰ ਮੈਂ ਇਹਨਾਂ ਦੇ ਘਰੇ ਬੈਠ ਕੇ ਸੱਚ ਦੀ ਗੱਲ ਕਰਕੇ ਉੱਥੋਂ ਆ ਗਿਆ ਸਾਂ।
ਅੱਛਾ।
ਇਸ ਕਰਕੇ ਖਾਲਸਾ ਜੀ, ਜਿਹੜੀਆਂ ਚੀਜ਼ਾਂ ਨੇ ਝੂਠ ਦਾ ਜਿਹੜਾ ਬੰਦਾ ਬੋਲਦਾ ਉਹਨੂੰ ਬਹੁਤ ਪ੍ਰੇਮ ਕਰਦੇ ਨੇ, ਜਿਹੜੀ ਇਹਨਾਂ ਦੀ ਜੈ ਜੈ ਕਰਦਾ, ਝੂਠੀਆਂ ਜੈ ਜੈਕਾਰਾਂ, ਪਰ ਸੱਚੇ ਵਾਲੇ ਨੂੰ ਤੁਸੀਂ ਲੈ ਲਓ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਚੱਕੀ ਪੀਸਣੀ ਪੈ ਗਈ, ਬਾਲਾ ਮਰਦਾਨਾ ਜੀ ਨੂੰ ਕੀ ਕਰਨਾ ਪਏਗਾ, ਗੁਰੂ ਸਾਹਿਬ ਜੀ ਦੇ ਨਾਲ ਗਏ ਤਿੰਨ ਸਿੱਖ, ਉਹਨਾਂ ਨੂੰ ਇਹ ਰੂੰ ਦੀ ਪੰਡ ਵਿੱਚ ਦੇਗ ਚ ਤੇ ਪਿਆਰੋ ਆਰੇ ਦੇ ਨਾਲ ਚੀਰਨਾ ਪਏਗਾ।
ਹਾਂ। ਹੂੰ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੇ ਆਪਾਂ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਜ਼ਿਕਰ ਕਰ ਲਈਏ, ਉਹਨਾਂ ਨਾਲ ਸੱਚ ਤੇ ਚੱਲਣ ਵਾਲੇ ਸ਼ਹੀਦ ਹੋ ਗਏ, ਤੇ ਜਿਹੜੇ ਚੋਰ ਸੀ ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਹੁਣ ਜਿਹੜੇ ਫਿਰਦੇ ਵੱਡੇ ਵੱਡੇ ਤੀਰ ਫੜ ਕੇ ਰੀਸਾਂ ਕਰਦੇ, ਇਹ ਚੋਰ ਸਾਰੇ ਬਚ ਗਏ।
ਜੀ। ਹੂੰ। ਹੂੰ। ਹੂੰ।
ਉਹਨਾਂ ਦੇ ਕੋਲੇ ਜਾ ਕੇ ਇਹਨਾਂ ਨੇ ਗੋਡੇ ਟੇਕ ਲਏ ਬਾਦਲਾਂ ਦੇ ਕੋਲੇ, ਜਿਹੜੇ ਬਾਦਲ ਨੂੰ ਸੰਤ ਗਿਆਨੀ ਜਰਨੈਲ ਸਿੰਘ ਕਹਿੰਦੇ ਸੀ ਕੌਮ ਦਾ ਦੋਖੀ ਏ, ਇਹੋ ਜਿਹੇ ਚੋਰ ਬਚ ਗਏ, ਸੱਚੇ ਸਿੰਘ ਸ਼ਹੀਦ ਹੋ ਗਏ।
ਹੂੰ। ਇਹ ਬਾਬਾ ਨੰਦ ਸਿੰਘ ਜੀ ਹੋਰਾਂ ਦਾ ਨਾਮ ਲੈਂਦੇ ਆ, ਬਾਬਾ ਨੰਦ ਸਿੰਘ ਹੋਣਾ ਜੀ ਨੂੰ ਇਹ ਕਹਿੰਦੇ ਆ ਕਿ ਉਹਨਾਂ ਦੀਆਂ ਸੰਪਰਦਾਵਾਂ ਨੇ, ਉਹਨਾਂ ਦੇ ਨਾਲ ਸੰਬੰਧਿਤ ਹੈਗੇ ਆ। ਪਰ ਬਾਬਾ ਨੰਦ ਸਿੰਘ ਜੀ ਹੋਰਾਂ ਦੇ ਬਾਰੇ ਇਹ ਵੀ ਗੱਲ ਸੁਣੀ ਜਾਂਦੀ ਹੈ ਕਿ ਉਹ ਟੋਇਆ ਮਾਰ ਕੇ ਖੜੀ ਨੀਵੇਂ ਥੱਲੇ ਬਹਿੰਦੇ ਹੁੰਦੇ ਸੀ, ਪਰ ਇਹ ਤਾਂ ਗੁਰੂ ਦੇ ਬਰਾਬਰ ਕੁਰਸੀ ਲਾ ਕੇ ਬਹਿਣ ਲੱਗ ਗਏ ਜੀ।
ਬਾਬਾ ਜੀ, ਆਹ ਸਾਰਾ ਝੂਠ ਹੈ, ਪਖੰਡ ਹੈ।
ਓਕੇ।
ਮੈਨੂੰ ਇਹ ਦੱਸੋ ਨੀਵਾਂ ਕੀ ਹੈ? ਜਦ ਗੁਰੂ ਸਾਡਾ ਕਹਿ ਰਿਹਾ ਵੀ ਗੁਰੂ ਕਾ ਸਿੱਕਾ ਗੁਰੂ ਦੀ ਬਾਣੀ ਨੂੰ ਮੰਨਣਾ, ਅਸੀਂ ਥੱਲੇ ਭੋਰਿਆਂ 'ਚ ਬਹਿ ਜਾਈਏ, ਅਸੀਂ ਜੁੰਡੇ ਖੋਲ ਕੇ ਤੇ ਉਹਨਾਂ ਦਾ ਬੇੜਾ ਗਰਕ ਕਰ ਲਈਏ ਕੇਸਾਂ ਦਾ, ਤੇ ਪਿਆਰੋ ਕੋਈ ਪ੍ਰਾਪਤ ਨਹੀਂ।
ਹੂੰ। ਜੀ। ਹੂੰ। ਜੀ। ਜੀ।
ਮਹਾਰਾਜ ਨੇ ਇਹ ਕਹਿਣਾ ਗਾਲਾਂ ਦੇ ਵਿੱਚ ਭੂਤੀ ਮਲਣ ਨਾਲ, ਕੇਸਾਂ 'ਚ ਸੁਆਹ ਪਾਉਣ ਨਾਲ, ਜੰਗਲਾਂ 'ਚ ਜਾਣ ਨਾਲ ਕੱਖ ਵੀ ਰੱਬ ਦੀ ਪ੍ਰਾਪਤੀ ਨਹੀਂ ਗੀ।
ਠੀਕ ਹੈ ਜੀ।
ਮਹਾਰਾਜ ਘਰੇ ਬੈਠਾ ਹੀ ਰੱਬ ਨੂੰ ਧਿਆ।
ਹਾਂ।
ਭਗਤ ਕਬੀਰ ਜੀ ਨੇ ਵੀ ਸਮਝਾਇਆ, ਭਗਤ ਫਰੀਦ ਜੀ ਦੀ ਬਾਣੀ ਵਿੱਚੋਂ ਵੀ ਆਉਂਦਾ ਗੁਰੂ ਇੱਥੇ।
ਠੀਕ ਹੈ।
ਪਰ ਇਹ ਜਿਹੜੇ ਕਰ ਰਹੇ ਨੇ, ਗੁਰੂ ਦੀ ਗੱਲ ਤਾਂ ਮੰਨੀ ਨਹੀਂ, ਨਾ ਤਾਂ ਜੈਕਾਰਾ ਆਨੰਦਸਰ ਦੇ ਵਿੱਚ, ਨਾ ਦੋਹਰਾ, ਨਾ ਫਤਿਹ।
ਹਾਂ।
ਜੀ, ਨਾ ਦੇਗ,
ਤੇ ਇਹ ਤਾਂ ਚੀਜ਼ਾਂ ਗੁਰੂ ਗੋਬਿੰਦ ਸਿੰਘ ਦੀਆਂ ਸਾਰੀਆਂ ਕਿੱਲੇ ਤੇ ਟੰਗ ਦਿੱਤੀਆਂ, ਤੇ ਨਾ ਦੇਗ ਤੇ ਉੱਥੇ ਲਾ ਤੇ ਕਛਹਿਰਿਆਂ ਨੂੰ ਮੱਥਾ ਟਿਕਾਈ ਜਾ ਰਹੇ ਨੇ, ਜੁੱਤੀਆਂ ਨੂੰ ਮੱਥਾ ਟਿਕਾਈ ਜਾ ਰਹੇ ਆ।
ਨਾ ਦੇਗ। ਠੀਕ ਹੈ ਜੀ,
ਤੇ ਕਿੱਥੇ ਮਰ ਗਏ ਸਾਰੇ ਕੌਮ ਦਰਦੀ ਜੀ? ਚਲੋ ਠੀਕ ਹੈ, ਸਰਜੀਤ ਸਿੰਘ ਖੋਸੇ ਜਾਂ ਹੋਰਨਾਂ ਨੇ ਜਦੋਂ ਨਾਲਸਰ ਦੇ ਵਿੱਚ ਇਹਨਾਂ ਨੇ ਗੁਰੂ ਸਾਹਿਬ ਜੀ ਦੇ ਸਰੂਪਾਂ ਵਿੱਚ ਜੁੱਤੀਆਂ ਰੱਖੀਆਂ ਤੇ ਗੱਡੀਆਂ ਦੇ ਵਿੱਚ ਕੱਲੇ ਕੱਲੇ ਲੱਦ ਕੇ ਇਹਨਾਂ ਨੇ ਜਾ ਕੇ ਛੱਡਣੇ। ਉਹ ਯਾਰ ਇਹ ਤੋਂ ਉੱਤੇ ਦੁਨੀਆ ਨੂੰ ਅੰਨੀ ਹੈ ਪਲ ਭੁੱਲੇ ਜੇ ਕਿੱਧਰ ਕੇ ਇਹ ਜਿਹੜਾ ਸਰਕਾਰ ਦਾ ਪਾਲਿਸੀ ਨਾ RSS ਦੀ, ਉਹ ਇਹ ਬੰਦੇ ਛੱਡ ਦਿੱਤੇ ਨੇ। ਜਿਹੜਾ ਪਿੱਛੇ ਮੋਦੀ ਬੋਲਿਆ ਸੀ ਨਾ, ਸਾਡੀ RSS ਨੇ ਪੰਜਾਬ ਦੇ ਵਿੱਚ ਮਦਦ ਕੀਤੀ, ਉਹ ਇਹ ਲੋਕ ਸੀ,
ਠੀਕ ਹੈ,
ਇਹ ਲੋਕ ਸੀ, ਇਹਨਾਂ ਦੇ ਕੋਲੋਂ ਅੱਜ ਸਾਡੀ ਸਿੱਖੀ ਦਾ ਘਾਣ ਕਰਾਇਆ ਜਾ ਰਿਹਾ। ਹੁਣ ਅੱਗੇ ਇਹਨਾਂ ਨੇ ਵੇਖ ਲਿਆ, ਸਿੱਖਾਂ ਨਾਲ ਸਿੱਧਾ ਲੜਦੇ ਆ, ਸਿੱਖਾਂ ਤੋਂ ਤਲਵਾਰਾਂ ਨਾਲ ਮਾਰ ਦਿੰਦੇ ਆ।
ਹੂੰ
ਭਾਈ ਸੁੱਖਾ, ਭਾਈ ਜਿੰਦਾ, ਭਾਈ ਦਿਲਾਵਰ ਸਿੰਘ ਜੀ, ਹੋਰ ਅਨੇਕਾਂ ਯੋਧੇ ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਨੇ, ਭਾਈ ਜਗਤਾਰ ਸਿੰਘ ਤਾਰਾ ਜੀ, ਜਗਤਾਰ ਸਿੰਘ ਤੇ ਆਪਣਾ ਹਵਾਰਾ ਜੀ, ਇਹ ਸਾਰੇ ਜਿੰਨੇ ਸੂਰਮੇ ਨੇ, ਭੁੱਲਰ ਸਾਹਿਬ ਜੀ ਜਿਹੜੇ ਜੇਲ੍ਹ ਕੱਟ ਕੇ ਆਏ ਨੇ, ਇਧਰੋਂ ਰਾਜੋਵਾਲ ਲੈ ਲਾ, ਅਰੇ ਜਿਹੜੇ ਸਾਰੇ ਕੌਮ ਦੇ ਮਤਲਬ ਵੀ ਵੱਡੇ ਸੀ, ਇਹਨਾਂ ਆਖਿਆ ਵੀ ਯਾਰ ਮਾਰ ਦਿੰਦੇ ਨੇ।
ਹੂੰ
ਇਹਨਾਂ ਆਖਿਆ ਵੀ ਕਿਵੇਂ ਕੌਮ ਨੂੰ ਖਤਮ ਕਰਨਾ।
ਹੂੰ
ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਵੇਰੇ ਹੁਕਮਨਾਮਾ ਸਾਹਿਬ ਆਉਂਦਾ, ਮੈਂ ਨਹੀਂ ਸੁਣਦਾ, ਮੈਂ ਜਾ ਕੇ ਟੀਵੀ ਦਾ ਚੈਨਲ ਉਹ ਲਾਉਣਾ ਆ ਪਿਆਰੋ, ਕਲਗੀਧਰ ਗੁਰਦੁਆਰਾ ਸਾਹਿਬ ਲੁਧਿਆਣੇ ਦੇ ਵਿੱਚ ਜਿਹੜਾ ਚੜ੍ਹਦੀ ਕਲਾ ਨਾਲ ਸਿੱਖ ਜਿਹੜਾ ਹੁਕਮਨਾਮਾ ਸਾਹਿਬ ਵੀ ਲੈਂਦਾ ਤੇ ਜਿਹੜੀ ਕਥਾ ਵੀ ਕਰਦਾ।
ਹੂੰ
ਇੱਥੇ ਰੋਣੇ ਪਿੱਟਣੇ ਪਾ ਦਿੱਤੇ ਗਏ, ਸਾਡੀ ਗੁਰਬਾਣੀ ਦੀਆਂ ਟੂਨਾਂ ਗਾਣਿਆਂ ਤੇ ਗਾਈਆਂ ਜਾ ਰਹੀਆਂ ਨੇ।
ਠੀਕ ਹੈ ਜੀ। ਹੂੰ ਅੱਛਾ।
ਤੇ ਜਿਹੜਾ ਬੰਦਾ ਹੱਥ ਘਟੀਆ ਆਵਾਜ਼ ਵਾਲਾ ਉਹਨੂੰ ਉੱਥੋਂ ਦਾ ਹੈਡ ਗ੍ਰੰਥੀ ਲਾ ਦਿੱਤਾ ਜਾਂਦਾ।
ਹੂੰ
ਮਾਨ ਸਿੰਘ ਜਿਹੜਾ ਵਧੀਆ ਹੈਡ ਗ੍ਰੰਥੀ ਸੀ, ਜਿਹੜਾ ਕਥਾ ਕਰਦੇ, ਉਹਨੂੰ ਕੱਢ ਦਿੱਤਾ ਜਾਂਦਾ। ਪੰਜ ਪਿਆਰੇ ਕੱਢ ਦਿੱਤੇ ਜਾਂਦੇ ਨੇ। ਉਹ ਭਲਿਓ ਕਿਹੜੇ ਕਿਹੜੇ ਰੋਣੇ ਰਵੋਗੇ, ਮੈਂ ਤਾਂ ਮਨ ਵਿੱਚ ਰੱਖੀ ਬੈਠਾ, ਅੱਜ ਤੇਰੇ ਨਾਲ ਸੱਜਣਾ ਸਾਂਝੇ ਕਰ ਲਿਆ।
ਹੂੰ
ਪਰ ਅੱਜ ਕੌਮ ਜਿਹੜੀ ਬਹੁਤ ਖਤਰੇ ਵਿੱਚ ਆ, ਕੌਮ ਦੇ ਉੱਤੇ ਬਹੁਤ ਵੱਡਾ ਹਮਲਾ ਹੋ ਰਿਹਾ, 84 ਤੋਂ ਉੱਤੋਂ ਵੀ ਵੱਡਾ ਹੋ ਰਿਹਾ। ਪਰ ਅੱਜ ਅੱਖਾਂ ਮੀਟੀਆਂ, ਕੁਛ ਨਹੀਂ ਦੱਸਿਆ ਜਾ ਰਿਹਾ।
ਹੂੰ
ਜਿਹੜਾ ਪੰਥ ਦਰਦੀ ਉੱਠਦਾ ਬਣ ਕੇ ਉਹ ਪਿਆਰ ਕੁਰਸੀ ਨੂੰ ਹੱਥ ਪਾ ਲੈਂਦਾ, ਇਹ ਕੁਰਸੀ ਮਿਲ ਜਾਵੇ, ਫਿਰ ਵੋਟਾਂ ਮੰਗ ਮੰਗ ਕੇ ਮਗਰ ਭੱਜਿਆ ਫਿਰਦਾ।
ਹੂੰ
ਇਹ ਵੋਟਾਂ ਨਾਲ ਸਾਡੇ ਧਰਮ ਨਹੀਂ ਬਚੇ ਤੇ ਵੋਟਾਂ ਦੇ ਨਾਲ ਸਾਡੀ ਗੁਰੂ ਸਾਹਿਬ ਜੀ ਦੀ ਗੋਲਕ ਨਹੀਂ ਬਚਣੀ।
ਹੂੰ
ਇਹਨੂੰ ਬਚਾਉਣ ਲਈ ਪੰਥ ਦਰਦੀ ਬਣਨਾ ਪਏ।
ਹੂੰ। ਧੰਨਵਾਦ ਭਾਈ ਸਾਹਿਬ, ਤੁਸੀਂ ਸਮਾਂ ਕੱਢਿਆ ਤੇ ਬਹੁਤ ਅਹਿਮ ਜਾਣਕਾਰੀ ਸੀ ਤੁਹਾਡੇ ਕੋਲ। ਜਦੋਂ ਤੁਸੀਂ ਪਹਿਲਾਂ ਵਿਰੋਧ ਕਰਦੇ ਹੋ, ਫਿਰ ਉਸ ਤੋਂ ਬਾਅਦ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੁਹਾਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਮੈਂ ਜਿੰਨੇ ਕੁ ਸਮੇਂ ਤੋਂ ਤੁਹਾਨੂੰ ਜਾਣਦਾ, ਜਿੰਨੇ ਕੁ ਸਮੇਂ ਤੋਂ ਮੈਂ ਵਿਚਰ ਰਿਹਾ, ਮੈਂ ਤੁਹਾਨੂੰ ਦੇਖ ਰਿਹਾ ਕਿ ਤੁਸੀਂ ਕਦੇ ਵੀ ਨਾ ਝੁਕੇ ਹੋ, ਨਾ ਡਰੇ ਹੋ, ਨਾ ਵਿਕੇ ਹੋ। ਤੇ ਗੁਰੂ ਸਾਹਿਬ ਅੱਗੇ ਅਰਦਾਸ ਵੀ ਹੈ ਕਿ ਇਸੇ ਤਰ੍ਹਾਂ ਤੁਸੀਂ ਚੜ੍ਹਦੀ ਕਲਾ ਦੇ ਨਾਲ ਪੰਥ ਦੀ ਗੱਲ ਆ ਜਿਹੜੀ ਉਹ ਕਰਦੇ ਰਹੋ। ਤੇ ਦਿਓ ਇਜਾਜ਼ਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਸੰਗਤ ਜੀ, ਭਾਈ ਗੁਰਚਰਨ ਸਿੰਘ ਹੋਣਾ ਦੇ ਨਾਲ ਗੱਲਬਾਤ ਹੋਈ ਹੈ। ਭਾਈ ਗੁਰਚਰਨ ਸਿੰਘ ਉਹ ਇਨਸਾਨ ਨੇ ਜਿਹੜੇ ਬਾਰਡਰ ਬੈਲਟ ਦੇ ਉੱਤੇ ਨਿਸ਼ਕਾਮ ਗੁਰੂ ਦੀ ਗੱਲ, ਨਿਸ਼ਕਾਮ ਗੁਰੂ ਦੀ ਸੇਵਾ, ਨਿਸ਼ਕਾਮ ਗੁਰੂ ਦਾ ਪ੍ਰਚਾਰ ਕਰਦੇ ਨੇ। ਨਾ ਕਦੇ ਕਿਸੇ ਦੇ ਕੋਲੋਂ ਕੋਈ 1 ਰੁਪਈਆ ਮੰਗਿਆ ਤੇ ਨਾ ਕਿਸੇ ਨੇ ਕਦੇ ਦਿੱਤਾ।
ਜਿੰਨਾ ਕੁ ਖਰਚ ਪ੍ਰਚਾਰ ਦਾ ਪ੍ਰਸਾਰ ਦਾ ਉਹ ਵੀ ਆਪਣੇ ਕੋਲੋਂ ਕਰਕੇ ਇਹ ਕਿਰਤੀ ਸਿੰਘ ਗੁਰੂ ਦਾ ਪ੍ਰਚਾਰ ਕਰ ਰਿਹਾ। ਪਰ ਆਪਾਂ ਅੱਜ ਗੱਲ ਕਰੀਏ ਕਿ ਸਾਡੇ ਐਸਜੀਪੀਸੀ, ਸਾਡੀ ਐਸਜੀਪੀਸੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਆ, ਜਿਹਨੂੰ ਬਣਾਉਣ ਦੇ ਵਾਸਤੇ ਵੀ ਸਿੱਖਾਂ ਨੂੰ ਸਿਰ ਲਾਉਣੇ ਪਏ, ਤੇ ਸਾਡਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਿਹਦੇ ਮੂੰਹ ਦੇ ਵੱਲ ਦੁਨੀਆ ਭਰ ਦੇ ਵਿੱਚ ਬੈਠੇ, ਪੂਰੇ ਵਰਲਡ ਦੇ ਵਿੱਚ ਬੈਠੇ ਸਿੱਖ ਵੇਖਦੇ ਨੇ ਕਿ ਕਦੋਂ ਕੋਈ ਅਜਿਹਾ ਫੈਸਲਾ, ਅਜਿਹੀ ਚੁਣੌਤੀ, ਅਜਿਹੀ ਵੰਗਾਰ ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਨੂੰ ਪਾਵੇ ਤੇ ਅਸੀਂ ਉਹਦੇ ਉੱਤੇ ਫੁੱਲ ਚੜਾਈਏ। ਪਰ ਅੱਜ ਉਹ ਸਾਡੇ ਜਥੇਦਾਰ ਕਿਉਂ ਚੁੱਪ ਨੇ? ਕਿਉਂ ਅਜਿਹੇ ਸਾਧਾਂ ਨੂੰ ਮੌਕੇ ਦਿੱਤੇ ਜਾਂਦੇ ਆ ਕਿ ਗੁਰੂ ਦੇ ਬਰਾਬਰ ਕੁਰਸੀ ਡਾਹ ਕੇ ਬੈਠੋ? ਵੇਖੋ, ਜੇਕਰ ਕੋਈ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦਾ ਆ, ਅਸੀਂ ਉਹਦੇ ਵਿਰੋਧੀ ਨਹੀਂ ਹੈਗੇ। ਅਸੀਂ ਕਿਸੇ ਵੀ ਜਾਤ, ਮਜ਼ਹਬ, ਧਰਮ ਦੇ ਵਿਰੋਧੀ ਨਹੀਂ ਹੈਗੇ ਤੇ ਆਪਦੇ ਧਰਮ ਦੇ ਵਿਰੋਧੀ ਤਾਂ ਹੋਵਾਂਗੇ ਕਿਉਂ? ਪਰ ਕਿਉਂ ਇਹ ਲੋਕ ਕੁਰਸੀਆਂ ਡਾਹ ਡਾਹ ਕੇ ਬਰਾਬਰ ਬਹਿੰਦੇ ਆ? ਜੇ ਬਾਬਾ ਜੀ ਦੀ ਕੋਈ ਮਜਬੂਰੀ ਹੈਗੀ ਆ, ਮੈਂ ਹਜੇ ਵੀ ਬਾਬਾ ਜੀ ਕਹਿ ਕੇ ਗੱਲ ਕਰ ਰਿਹਾ ਕਿਉਂਕਿ ਮੈਂ ਆਪਦੀ ਭਾਸ਼ਾ ਦੀ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕਰੂੰਗਾ। ਜੇਕਰ ਕੋਈ ਮਜਬੂਰੀ ਹੈਗੀ ਆ ਤੇ ਬਾਹਰ ਬੈਠ ਸਕਦੇ ਨੇ, ਵਿੱਚ ਕੋਈ ਸ਼ੀਸ਼ਾ ਲਾਇਆ ਜਾ ਸਕਦਾ ਆ, ਇੱਕ ਕਮਰਾ ਵੱਖਰਾ ਤਿਆਰ ਕੀਤਾ ਜਾ ਸਕਦਾ ਆ, ਉਹਦੇ ਵਿੱਚ ਸ਼ੀਸ਼ਾ ਲਾਇਆ ਜਾ ਸਕਦਾ, ਉਹ ਸ਼ੀਸ਼ੇ ਦੇ ਪਰਲੇ ਬੰਨੇ ਬਹਿਣ, ਕੁਰਸੀ ਤੇ ਬਹਿ ਕੇ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਨ, ਇਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਪਰ ਗੁਰੂ ਦੇ ਦਰਬਾਰ ਦੇ ਵਿੱਚ ਤਖਤ ਦੇ ਉੱਤੇ ਰਾਜਾ ਇੱਕ ਹੀ ਬਹਿੰਦਾ ਹੁੰਦਾ ਤੇ ਬਰਾਬਰ ਕੋਈ ਤਖਤ ਲਾ ਕੇ ਨਹੀਂ ਬਹਿ ਸਕਦਾ। ਇਹ ਸਿੱਧੀ ਤੇ ਸਪਸ਼ਟ ਗੱਲ ਆ। ਤੇ ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਤੁਸੀਂ ਜ਼ਰੂਰ ਦੱਸਿਓ। ਸਾਡੀ ਐਸਜੀਪੀਸੀ ਸਾਡੀ ਸਰਮੌਰ ਸੰਸਥਾ ਆ, ਉਹਨਾਂ ਦੇ ਨੁਮਾਇੰਦੇ ਉੱਥੇ ਜਾ ਕੇ ਸਿਫਤ ਸਲਾਹ ਕਰਦੇ ਹੋਏ ਨਜ਼ਰ ਆ ਰਹੇ ਆ, ਤੇ ਪਰ ਕਿਤੇ ਨਾ ਕਿਤੇ ਸਿੱਖ ਭਾਵਨਾ, ਪੰਥਕ ਸੋਚ, ਪੰਥ ਦਰਦੀ ਜ਼ਰੂਰ ਇਸ ਗੱਲ ਨੂੰ ਲੈ ਕੇ ਨਿਰਾਸ਼ਾ ਦੇ ਵਿੱਚ ਨੇ। ਸਭ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਨਿਰਾਸ਼ਾ ਜਤਾਈ ਜਾ ਰਹੀ ਹੈ। ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ, ਜੇਕਰ ਉਹਨਾਂ ਨੂੰ ਪਿਆਰ ਕਰਨ ਵਾਲੇ ਕਿਸੇ ਵਿਅਕਤੀ ਦੇ ਤੱਕ ਇਹ ਵੀਡੀਓ ਪਹੁੰਚ ਜਾਂਦੀ ਹੈ, ਜੇਕਰ ਉਹ ਚਾਹੁੰਦੇ ਨੇ ਕਿ ਕੋਈ ਗੱਲ ਅਸੀਂ ਕਰਨੀ ਚਾਹੁੰਦੇ ਹਾਂ, ਅਸੀਂ ਆਪਦਾ ਲੌਜੀਕਲ ਕੋਈ ਜਵਾਬ ਰੱਖਣਾ ਚਾਹੁੰਦੇ ਹਾਂ, ਤੇ ਭਾਈ ਪਲੇਟਫਾਰਮ ਉਹਨਾਂ ਦੇ ਲਈ ਵੀ ਖੁੱਲ੍ਹਾ ਸੱਦਾ ਆ, ਜਦੋਂ ਮਰਜ਼ੀ ਤੁਸੀਂ ਆਪਦੀ ਗੱਲ ਰੱਖ ਸਕਦੇ ਹੋ, ਜਦੋਂ ਮਰਜ਼ੀ। ਪਰ ਹੁਣ ਤੱਕ ਜਿੰਨੀਆਂ ਦਲੀਲਾਂ, ਜਿੰਨੇ ਵੀ ਉਧਰਲੇ ਬੰਨੇ ਵਿਚਾਰ ਦਿੱਤੇ ਗਏ ਆ, ਉਹਨਾਂ ਦੇ ਵਿੱਚ ਕੋਈ ਬਹੁਤ ਵੱਡਾ ਲੌਜਿਕ ਨਜ਼ਰ ਨਹੀਂ ਆਇਆ ਕਿ ਗੁਰੂ ਸਾਹਿਬ ਦੇ ਸਾਹਮਣੇ ਕੁਰਸੀ ਤੇ ਕਿਉਂ ਬੈਠਿਆ ਜਾ ਰਿਹਾ। ਵਿਚਾਰ ਕਮੈਂਟਾਂ ਦੇ ਵਿੱਚ ਸਾਂਝਾ ਕਰੋ, ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ। ਜਲਦ ਕਿਸੇ ਹੋਰ ਪੰਥ ਔਰ ਪੰਜਾਬ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਨੂੰ ਲੈ ਕੇ ਰੂਬਰੂ ਹੋਵਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।